ਤੇਲ ਪਾਉਣ ਦੀ ਇੱਕ ਤਕਨੀਕ ਹੈ, ਜੇਕਰ ਉਸ ਤਕਨੀਕ ਨੂੰ ਅਸੀਂ ਸਕਿੱਪ ਕਰ ਜਾਂਦੇ ਹਾਂ, ਉਹਦੇ ਵਿੱਚੋਂ ਕੋਈ ਵੀ ਪੁਆਇੰਟ ਅਸੀਂ ਸਕਿੱਪ ਕਰ ਜਾਂਦੇ ਹਾਂ, ਤਾਂ ਉਹਨਾਂ ਜਿਹੜਾ ਫਾਇਦਾ ਹੈ, ਜਿੰਨਾ ਫਾਇਦਾ ਧੁੰਨ ਦੇ ਵਿੱਚ ਦਵਾਈ ਪਾਉਣ ਨਾਲ ਹੋ ਸਕਦਾ ਹੈ, ਉਹ ਨਹੀਂ ਹੁੰਦਾ।
ਤਿੰਨ ਬੂੰਦਾਂ ਧੁੰਨੀ ਦੇ ਵਿੱਚ ਪਾਈਆਂ, ਦੋ ਬਾਹਰ ਪਾਈਆਂ। ਧੁੰਨੀ ਦੇ ਨਾਲ ਡੇਢ ਇੰਚ ਦਾ ਘੇਰਾ ਲੈ ਕੇ ਉਹਦੀ ਮਾਲਿਸ਼ ਕਰਨੀ ਆ। ਜੇ ਨਹੀਂ ਮਾਲਿਸ਼ ਕਰ ਸਕਦੇ, ਸਮ ਇਹ ਏਰੀਆ ਗਰਮ ਕਰਨਾ ਆਪਾਂ ਨੇ।
ਅੱਛਾ,
ਹੇਅਰ ਡਰਾਇਰ ਮਾਰ ਲਓ, ਘਰੇ ਹੁੰਦੀ ਆ ਸਭ ਦੇ, ਜਾਂ ਪਾਣੀ ਦੀ ਬੋਤਲ ਗਰਮ ਕਰਕੇ ਇੱਥੇ ਰੱਖ ਲਓ, ਇਹ ਗਰਮ ਚਾਹੀਦਾ ਏਰੀਆ।
ਅੱਛਾ। ਅਗਰ ਕੋਈ ਬੰਦਾ ਇੱਥੇ ਆ ਕੇ ਆਪਣੀ ਕਿਸੇ ਵੀ ਪ੍ਰੋਬਲਮ ਦਾ ਰਿਜ਼ਲਟ ਲੈਣਾ ਚਾਹੁੰਦਾ ਹੈ, ਪੰਤਾਲੀ ਮਿੰਟਾਂ ਦੇ ਵਿੱਚ ਤੁਸੀਂ ਉਹਨੂੰ ਰਿਜ਼ਲਟ ਦਿਓਗੇ?
ਪੰਤਾਲੀ ਮਿੰਟ ਦੇ ਵਿੱਚ ਤੁਹਾਨੂੰ ਰਿਜ਼ਲਟ ਵੀ ਦਿੰਦੇ ਆ ਅਸੀਂ, ਕੁਛ ਨਾ ਕੁਛ ਰਿਜ਼ਲਟ ਦਿੰਦੇ ਆ ਹਰ ਬੰਦੇ ਨੂੰ। ਤੁਹਾਤੇ ਪਹਿਲਾਂ ਕੰਨਾਂ ਤੇ ਸੁਣਦਾ ਨਹੀਂ ਤਾਂ ਕਿਸੇ ਨੂੰ, ਉਹਨੂੰ ਵੀਹ ਮਿੰਟ ਦੇ ਵਿੱਚ ਦਸ ਪਰਸੈਂਟ ਉਹਨਾਂ ਨੂੰ ਫਰਕ ਪਿਆ ਕੰਨਾਂ ਨੂੰ। ਹੁਣ ਕਈ ਲੋਕਾਂ ਦੇ ਵੀਹ ਵੀਹ ਮਿੰਟ 'ਚ, ਅੱਧੇ ਅੱਧੇ ਘੰਟੇ 'ਚ ਬੰਦ ਪਏ ਕੰਨ, ਅਸੀਂ ਮਤਲਬ ਉਹਨਾਂ ਨੂੰ ਸਟਾ ਸਟਾਰਟ ਕਰਕੇ ਦਿੰਦੇ, ਉਹਨਾਂ ਨੂੰ ਸੁਣਨਾ ਸ਼ੁਰੂ ਹੋ ਜਾਂਦਾ। ਕੰਨ ਦਾ ਦਰਦ ਇੱਕ ਮਿੰਟ ਜਾਂ ਦੋ ਮਿੰਟ 'ਚ ਬੰਦ ਹੋ ਜਾਂਦਾ, ਪੇਟ ਦਾ ਦਰਦ ਪੰਜ ਸੱਤ ਮਿੰਟ 'ਚ ਬੰਦ ਹੋ ਜਾਂਦਾ।
ਮੇਰੇ ਪੇਟ ਸੀਗਾ ਵੱਡਾ, ਮੇਰਾ ਇੱਕ ਕੁਇੰਟਲ weight ਸੀਗਾ, ਮੇਰਾ ਪਚਾਸੀ ਕਿਲੋ weight ਰਹਿ ਗਿਆ, ਪੰਦਰਾਂ ਕਿਲੋ weight ਘਟਿਆ, ਪੇਟ ਵੀ ਅੱਗੇ ਨਾਲੋਂ ਥੋੜ੍ਹਾ ਜਿਹਾ ਫਰਕ ਹੈ।
ਜਾਂ ਤੁਹਾਡੇ ਸਟੰਟ ਪੈਣੇ ਆ, ਜਾਂ ਤੁਹਾਨੂੰ ਹਾਰਟ ਦੀ ਬਲੋਕ ਹੈ ਜਾਂ ਹਾਰਟ ਪ੍ਰੋਬਲਮ ਹੈ, ਤਾਂ ਇੱਕ ਵਾਰੀ ਸਾਡੇ ਕੋਲ ਜ਼ਰੂਰ ਆ ਜਿਓ ਘਨੌਲੀ ਬੈਰੀਅਰ 'ਤੇ। ਅਗਰ ਤੁਹਾਨੂੰ ਗੋਡੇ ਬਦਲਣੇ ਨੂੰ ਕਹਿ ਦਿੱਤਾ ਕਿਸੇ ਨੇ ਵੀ ਤੁਹਾਡੇ ਗੋਡੇ ਰਿਪਲੇਸ ਹੋਣੇ ਆ, ਤਾਂ ਇੱਕ ਵਾਰੀ ਜ਼ਰੂਰ ਆ ਜਿਓ, ਤੁਹਾਨੂੰ ਲੋੜ ਨਹੀਂ ਪੈਣੀ ਰਿਪਲੇਸ ਕਰਾਉਣ ਦੀ। ਜੇ ਕਿਸੇ ਨੂੰ ਡਾਇਲਸਿਸ ਹੁੰਦੀ ਆ, ਕਿਸੇ ਨੂੰ ਸ਼ੂਗਰ ਇਨਸੂਲਿਨ ਲੱਗਦੀ ਹੈ ਧੁੰਨੀ ਦੇ ਵਿੱਚ, ਤਾਂ ਤੁਹਾਨੂੰ ਘਬਰਾਣੇ ਦੀ ਲੋੜ ਨਹੀਂ ਹੈਗੀ। ਇੱਕ ਵਾਰੀ ਆ ਜਿਓ ਜ਼ਰੂਰ, ਨੱਬੇ ਦਿਨ ਬਾਅਦ ਮੇਰੇ ਨਾਲ ਗੱਲ ਕਰਿਓ ਵੀ ਕਿਵੇਂ ਆ। ਪੰਜ ਤੱਤ ਹੈ ਅਦਭੁਤ, ਇਹਨਾਂ ਨੂੰ ਪੰਜ ਤੱਤ, ਪੰਜ ਉਂਗਲੀਆਂ ਨੂੰ ਅਸੀਂ ਮਤਲਬ ਦੈਵੀ ਸ਼ਕਤੀਆਂ ਵੀ ਕਹਿ ਸਕਦੇ ਆ ਵੀ ਜਿਹੜੀਆਂ ਸਾਨੂੰ ਪਰਮਾਤਮਾ ਨੇ ਦਿੱਤੀ ਹੋਈਆਂ। ਇਹ ਦੇਖੋ, ਇਹ ਸਭ ਤੋਂ ਨੀਵਾਂ ਹੈ ਨਾ, ਇਹ ਅਗਨੀ ਹੈ ਸਾਡਾ ਅੰਗੂਠਾ, ਤੇ ਉਸ ਦੇ ਉੱਪਰ ਕਿਆ ਹੈ? ਪਾਣੀ। ਇਹ ਸਾਡੀ ਚੀਚੀ, ਇਹ ਪਾਣੀ ਹੈ। ਇਹ ਹਵਾ ਔਰ ਮਿੱਟੀ ਬਰਾਬਰ ਬੈਲੈਂਸ ਹੈ ਧਰਤੀ। ਦੋਹਾਂ ਦੇ ਉੱਪਰ ਕਿਆ ਹੈ? ਸਪੇਸ, ਆਕਾਸ਼। ਇਹ ਸਭ ਤੋਂ ਬੜੀ ਉਂਗਲੀ ਆਕਾਸ਼ ਹੈ। ਹੁਣ ਜਿਹੜੇ ਬੰਦੇ ਹੁਣ ਸ਼ੂਗਰ ਦੇ ਤਾਂ ਸਾਡੇ ਕੋਲ ਹਜ਼ਾਰਾਂ ਹੀ ਪੇਸ਼ੈਂਟ ਹੈ। ਇਨਸੂਲਿਨ ਡੇਢ ਜਾਂ ਦੋ ਮਹੀਨੇ 'ਚ ਬੰਦ ਹੋ ਜਾਂਦੀ ਹੈ ਬੰਦੇ ਦੀ। ਪੱਚੀ ਪੱਚੀ ਕ੍ਰੀਟਨਾਈਨ ਸਾਡੇ ਕੋਲ ਨਾਰਮਲ ਹੋਇਆ। ਵੀਡੀਓ ਸਾਡੇ ਆ, ਚਿਹਰਾ ਸਾਡਾ ਹੈ, ਮੈਡੀਸਿਨ ਸਾਡੀ ਆ, ਪਰ ਜਦ ਲੋਕਾਂ ਦੇ ਘਰਾਂ ਉਹ ਦਵਾਈ ਜਾਂਦੀ ਆ ਤਾਂ ਕੋਰੀਅਰ ਦੇ ਵਿੱਚ ਕੁਝ ਹੋਰ ਹੀ ਨਿਕਲਦਾ ਏ।
ਤੁਹਾਡਾ ਕਹਿਣ ਦਾ ਮਤਲਬ ਜਿਹੜਾ ਫਰਕ ਨਹੀਂ ਪੈ ਰਿਹਾ, ਉਹ ਕੋਈ ਹੋਰ ਹੀ ਪ੍ਰੋਡਕਟ ਯੂਜ਼ ਕਰੀ ਜਾ ਰਹੇ ਨੇ।
ਹਾਂਜੀ, ਬੰਦਾ ਤਾਂ ਨਾਭੀ ਸ਼ਕਤੀ ਅੰਮ੍ਰਿਤ ਨੂੰ ਦੇਖ ਕੇ ਆਰਡਰ ਕਰਦਾ, ਪਰ ਆਰਡਰ ਦੇ ਵਿੱਚ ਨਿਕਲਦਾ ਕੁਝ ਹੋਰ ਆ। ਮੈਂ ਤੁਹਾਡੇ ਸਾਹਮਣੇ ਖੋਲ੍ਹਿਆ ਏ, ਸਿਰ ਮੱਥੇ ਲੱਗਦੀ ਆ ਧਰਤੀ ਮਾਤਾ ਨਾਲੇ ਪਰਮੇਸ਼ਵਰ, ਠੀਕ ਹੈ ਨਾ। ਆਹ ਦੇਖ ਲਓ, ਇਹ ਸ਼ੀਸ਼ੀਆਂ ਨਿਕਲਦੀਆਂ ਏ, ਪਲਾਸਟਿਕ ਦੀਆਂ ਸ਼ੀਸ਼ੀਆਂ ਦੇ ਵਿੱਚ ਇਹ ਪਾਇਆ ਹੋਇਆ। ਇਹ ਦੇਖ ਲਓ ਕਿਹੜੀ ਕਿਆ ਚੀਜ਼ ਹੈ।
ਜਿਹੜਾ ਸਾਡੇ ਕੋਲ ਤੇ ਆ ਕੇ ਲੈ ਕੇ ਗਿਆ, ਉਹ ਤਾਂ ਇੱਕ ਵੀ ਨਹੀਂ ਮਤਲਬ ਸਾਨੂੰ ਉਲਾਂਭਾ ਦਿੱਤਾ ਅੱਜ ਤੱਕ। ਪਰਮਾਤਮਾ ਦੀ ਕਿਰਪਾ ਦੇ ਨਾਲ ਕੋਈ ਉਲਾਂਭਾ ਨਹੀਂ ਆਇਆ। ਡਿਪਰੈਸ਼ਨ 'ਚ ਬੈਠੇ ਤੇ ਕਈ ਸਾਲਾਂ ਤੋਂ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ ਆਪਣੇ ਸਰੀਰ ਨਾਲ ਕੋਈ ਲੈਣਾ ਦੇਣਾ ਨਹੀਂ ਤਾਂ ਹੈਗਾ, ਡਿਪਰੈਸ਼ਨ 'ਚ ਚਲ ਗਏ ਤੇ ਹੈ ਨਾ, ਉਹ ਵੀ ਨੋਰਮਲ ਹੋ ਗਏ। ਉਹ ਕਿਹੜੇ ਤੱਤ ਕਰਕੇ ਉਹ ਪ੍ਰੋਬਲਮ ਹੁੰਦੀ ਹੈ, ਮੈਂਟਲੀ ਅਪਸੈਟ, ਸਰਵਾਈਕਲ, ਮਾਈਗ੍ਰੇਨ, ਅੱਧਾ ਸਿਰ ਦਰਦ ਵਗੈਰਾ, ਉਹ ਵੀ ਤੁਹਾਨੂੰ ਅਸੀਂ ਦੱਸਦੇ ਆ। ਮਤਲਬ ਜਿਹੜੀ ਅਸੀਂ ਉਹ ਤਕਨੀਕ ਦਿੱਤੀ ਆ ਉਹਨੂੰ ਕੰਨਾਂ ਵਾਸਤੇ, ਔਰ ਧੁੰਨੀ 'ਚ ਦਵਾਈ ਵੀ ਪਾਈ ਆ। ਸੋ ਇਹ ਆ ਕਿਉਂਕਿ ਧੁੰਨੀ ਨਾਲ ਸਾਰੇ ਸਰੀਰ ਦੀਆਂ ਨਾੜੀਆਂ ਜੁੜੀਆਂ ਹੋਈਆਂ, ਬਹੱਤਰ ਹਜ਼ਾਰ ਅੱਠ ਸੌ ਚੌਂਹਠ ਨਾੜੀਆਂ ਦਾ ਗੁੱਛਾ ਇਹ। ਸਾਡੀ ਪੈਦਾਇਸ਼ ਇਹ ਧੁੰਨੀ ਤੋਂ ਹੋਈ ਆ। ਦੋ ਢਾਈ ਕਿੱਲੋ ਦਾ ਬੱਚਾ ਤਿਆਰ ਹੋ ਜਾਂਦਾ ਨੌ ਮਹੀਨੇ ਦੇ ਵਿੱਚ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਇਹ ਤਸਵੀਰਾਂ ਤੁਹਾਨੂੰ ਅਸੀਂ ਅਕਸਰ ਜਿਹੜੇ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਦਿਖਾ ਰਹੇ ਹਾਂ। ਤਸਵੀਰਾਂ ਨੇ ਧੁੰਨ ਦੇ ਵਿੱਚ ਦਵਾਈ ਪਾਉਣ ਦੀਆਂ। ਅਸੀਂ ਤੁਹਾਨੂੰ ਫਾਇਦੇ ਦੱਸੇ ਨੇ ਕਿ ਕੀ ਕੀ ਫਾਇਦੇ ਨੇ ਜਿਹੜੇ ਧੁੰਨ ਦੇ ਵਿੱਚ ਤੇਲ ਪਾਉਣ ਦੇ ਹੁੰਦੇ ਨੇ ਤੇ ਇਹਦਾ ਕਿਸ ਤਰੀਕੇ ਨਾਲ ਪਾਉਣਾ। ਪਰ ਇਸ ਵੇਲੇ ਬਹੁਤ ਸਾਰੇ ਲੋਕਾਂ ਦੇ ਜਿਹੜੀਆਂ ਸਮੱਸਿਆਵਾਂ, ਲੋਕਾਂ ਦੀਆਂ ਦਿੱਕਤ ਆ ਰਹੀਆਂ ਨੇ। ਮੈਨੂੰ ਵੀ ਫੋਨ ਆ ਰਹੇ ਨੇ, ਲੋਕ ਕਹਿ ਰਹੇ ਨੇ ਕਿ ਅਸੀਂ ਧੁੰਨ ਦੇ ਵਿੱਚ ਮੈਡੀਸਨ ਪਾਉਣੇ ਆ, ਪਰ ਮੈਡੀਸਨ ਪਾਉਣ ਤੋਂ ਬਾਅਦ ਜਿੰਨਾ ਫਰਕ ਪੈਣਾ ਚਾਹੀਦਾ ਓਨਾ ਫਰਕ ਨਹੀਂ ਪੈਂਦਾ। ਜਦੋਂ ਇਸ ਬਾਬਤ ਅਸੀਂ ਗੱਲਬਾਤ ਕੀਤੀ ਨਾਭੀ ਸ਼ਕਤੀ ਦੇ ਜਿਹੜੇ ਅਸੀਂ ਕਹਿ ਲਈਏ ਕਿ ਜਿਨ੍ਹਾਂ ਨੇ ਬਣਾਈ ਹੈ, ਜਿਨ੍ਹਾਂ ਨੇ ਸ਼ੁਰੂਆਤ ਕੀਤੀ ਹੈ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਧੁੰਨ ਨੂੰ ਲੈ ਕੇ ਬੜੀ ਜਾਗਰੂਕਤਾ ਫੈਲਾਈ ਹੈ, ਕੁੰਦਨ ਸਿੰਘ ਧੀਮਾਨ ਹੋਰਾਂ ਨਾਲ, ਜਿਹੜੇ ਕਿ ਪੰਚਕਰਮਾ ਥੈਰੇਪਿਸਟ ਨੇ, ਤਾਂ ਉਹਨਾਂ ਨੇ ਬੜੇ ਵੱਖਰੇ ਅਸੀਂ ਕਹਿ ਲਈਏ ਕਿ ਤਰਕ ਹੈਗੇ ਨੇ ਉਹ ਪੇਸ਼ ਕੀਤੇ ਨੇ, ਤਕਨੀਕ ਹੈਗੀ ਹੈ ਇਹ ਧੁੰਨ ਦੇ ਵਿੱਚ। ਉਹਨਾਂ ਦਾ ਕਹਿਣਾ ਹੈ ਕਿ ਦਵਾਈ ਪਾਉਣ ਦੀ, ਤੇਲ ਪਾਉਣ ਦੀ ਇੱਕ ਤਕਨੀਕ ਹੈ, ਜੇਕਰ ਉਸ ਤਕਨੀਕ ਨੂੰ ਅਸੀਂ ਸਕਿੱਪ ਕਰ ਜਾਂਦੇ ਹਾਂ, ਉਹਦੇ ਵਿੱਚੋਂ ਕੋਈ ਵੀ ਪੁਆਇੰਟ ਅਸੀਂ ਸਕਿੱਪ ਕਰ ਜਾਂਦੇ ਹਾਂ, ਤਾਂ ਉਹਨਾਂ ਜਿਹੜਾ ਫਾਇਦਾ ਹੈ, ਜਿੰਨਾ ਫਾਇਦਾ ਧੁੰਨ ਦੇ ਵਿੱਚ ਦਵਾਈ ਪਾਉਣ ਨਾਲ ਹੋ ਸਕਦਾ ਹੈ, ਉਹ ਨਹੀਂ ਹੁੰਦਾ। ਬਹੁਤ ਬਹੁਤ ਸਵਾਗਤ ਹੈ ਕੁੰਦਨ ਜੀ ਇੱਕ ਵਾਰ ਫਿਰ haqeeqat TV Punjabi ਤੇ ਜੀ।
ਜੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਏ, welcome. ਤੇ ਦੇਖੋ, ਮਾਰਕੀਟ ਦੇ ਵਿੱਚ ਜਦ ਅਸੀਂ ਤਿੰਨ ਕੁ ਸਾਲ ਪਹਿਲਾਂ ਕੀਤਾ ਸੀਗਾ ਨਾ, ਤੁਸੀਂ ਆਏ ਸੀ ਸਾਡੇ ਕੋਲ, ਤੇ ਉਸ ਤੋਂ ਵੀ ਮਤਲਬ ਜਿਹੜੀ ਸਾਡੀ ਨਾਭੀ ਅੰਮ੍ਰਿਤ ਹੈ ਉਹ ਦੋ ਹਜ਼ਾਰ ਉੱਨੀ ਚ ਪਾਸ ਹੋਈ ਸੀ ਮੈਡੀਸਿਨ, ਦੋ ਹਜ਼ਾਰ ਉੱਨੀ ਦਸੰਬਰ ਚ ਪਾਸ ਹੋਈ ਸੀ ਨਾਭੀ ਅੰਮ੍ਰਿਤ। ਤੇ ਉਸ ਤੋਂ ਬਾਅਦ ਫਿਰ ਚੱਲਦਾ ਰਿਹਾ, ਤੁਸੀਂ ਆਏ, ਫਿਰ ਕਾਫੀ ਲੋਕਾਂ ਨੂੰ ਟਰੀਟਮੈਂਟ ਦਿੱਤਾ, ਅੱਛੇ ਲੋਕ ਠੀਕ ਹੋ ਗਏ ਸਾਰੇ, ਬਹੁਤ ਅੱਛਾ ਹੋ ਗਿਆ। ਹੁਣ ਮਤਲਬ ਤੁਸੀਂ ਕਿਆ ਕਹਿ ਰਹੇ ਵੀ ਜਿਹੜਾ ਫਰਕ ਨਹੀਂ ਪੈ ਰਿਹਾ, ਉਹ ਦੇਖੋ ਉਹ ਪਾਣ ਦੇ ਵਿੱਚ ਆਪਾਂ ਨੂੰ ਕੋਈ ਪ੍ਰੋਬਲਮ ਹੈ। ਧੁੰਨੀ 'ਚ ਕਿਵੇਂ ਪਾਣੀ ਹੈ, ਇੱਕ ਤਕਨੀਕ ਹੈ, ਪੰਜ ਤੱਤਾਂ 'ਤੇ ਅਸੀਂ ਕੰਮ ਕਰਦੇ ਆ।
ਸਰੀਰ ਦੇ ਅੰਦਰ ਕੁਛ ਨਹੀਂ ਵੜਿਆ ਬਾਹਰੋਂ। ਪੰਜ ਤੱਤਾਂ ਦਾ ਖੇਲ ਹੈ, ਹਵਾ, ਪਾਣੀ, ਅੱਗ, ਆਕਾਸ਼, ਮਿੱਟੀ। ਜਦ ਤੱਕ ਇਹ ਬੈਲੈਂਸ 'ਚ ਨਹੀਂ ਆਉਂਦੇ ਹੈਗੇ, ਅਸੀਂ ਠੀਕ ਨਹੀਂ ਹੋ ਸਕਦੇ। ਔਰ ਇਹਨਾਂ ਨੂੰ ਬੈਲੈਂਸ 'ਚ ਲਿਆਉਣ ਦੀ ਜਿਹੜੀ ਪ੍ਰਕਿਰਿਆ ਹੈ, ਜਿਹੜੀ ਤਕਨੀਕ ਆ, ਅਸੀਂ ਉਹ ਦੱਸਦੇ ਆ ਜਿਹੜੇ ਸਾਡੇ ਕੋਲ ਆਉਂਦੇ ਆ। ਠੀਕ ਹੈ, ਜਿਹੜੇ ਸਾਡੇ ਬਾਹਰ ਮੈਡੀਸਿਨ ਆਨਲਾਈਨ ਮੰਗਵਾਉਂਦੇ ਆ, ਹੁਣ ਆਨਲਾਈਨ ਕਿਆ ਹੋ ਰਿਹਾ, ਤੁਸੀਂ ਹੁਣ ਅੱਜ ਇਹ YouTube ਤੇ Facebook ਤੇ ਪਾ ਕੇ ਦੇਖ ਲਿਓ, ਵੀਡੀਓਜ਼ ਸਾਡੇ ਆ, ਵੀਡੀਓ ਸਾਡੇ ਆ, ਚਿਹਰਾ ਸਾਡਾ ਹੈ, ਮੈਡੀਸਿਨ ਸਾਡੀ ਆ, ਪਰ ਜਦ ਲੋਕਾਂ ਦੇ ਘਰਾਂ ਉਹ ਦਵਾਈ ਜਾਂਦੀ ਆ ਤਾਂ ਕੋਰੀਅਰ ਦੇ ਵਿੱਚ ਕੁਝ ਹੋਰ ਹੀ ਨਿਕਲਦਾ ਏ।
ਅੱਛਾ, ਦਿਖਾ ਸਕਦੇ ਹੋ?
ਹਾਂਜੀ, ਮੈਂ ਤੁਹਾਨੂੰ ਲਾਈਵ ਦਿਖਾਉਂਦਾ, ਉਹ ਕੋਰੀਅਰ ਸਾਡੇ ਕੋਲ ਆਇਆ ਆ ਪਿਆ ਹੈ।
ਹੂੰ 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 ਜੀ ਜੀ।
ਇਸ ਦੇ ਤੁਹਾਨੂੰ ਪਿਕਸ ਵੀ ਦਿਖਾ ਸਕਦੇ, ਅਸੀਂ ਖੋਲ੍ਹਿਆ ਤੱਕ ਨਹੀਂ ਹੈਗਾ ਹਲੇ ਅੱਜ ਤੱਕ ਇਹ। ਹੁਣ ਤਾਂ ਹਲੇ ਖੋਲ੍ਹਿਆ ਨਹੀਂ ਹੈਗਾ, ਪਰ ਡੇਟ ਵੀ ਲਿਖੀ ਵੀ ਹੈ ਵੀ ਕਦ ਆਇਆ ਇਹ, ਤੁਸੀਂ ਦਿਖਾ ਸਕਦੇ ਆ।
ਠੀਕ ਹੈ।
ਤੁਹਾਡੇ ਸਾਹਮਣੇ ਮੈਂ ਇਹਨੂੰ ਲਾਈਵ ਖੋਲ੍ਹਣ ਲੱਗਿਆ।
ਹੂੰ ਹੂੰ ਹੋ ਕੀ ਰਿਹਾ? ਮਤਲਬ ਤੁਹਾਡਾ ਕਹਿਣ ਦਾ ਮਤਲਬ ਜਿਹੜਾ ਫਰਕ ਨਹੀਂ ਪੈ ਰਿਹਾ ਉਹ ਕੋਈ ਹੋਰ ਹੀ ਪ੍ਰੋਡਕਟ ਯੂਜ਼ ਕਰੀ ਜਾ ਰਹੇ ਨੇ।
ਹਾਂਜੀ, ਬੰਦਾ ਤਾਂ ਨਾਭੀ ਸ਼ਕਤੀ ਅੰਮ੍ਰਿਤ ਨੂੰ ਦੇਖ ਕੇ ਆਰਡਰ ਕਰਦਾ, ਪਰ ਆਰਡਰ ਦੇ ਵਿੱਚ ਨਿਕਲਦਾ ਕੁਝ ਹੋਰ ਆ। ਮੈਂ ਤੁਹਾਡੇ ਸਾਹਮਣੇ ਖੋਲ੍ਹਿਆ ਏ, ਸਿਰ ਮੱਥੇ ਲੱਗਦੀ ਆ ਧਰਤੀ ਮਾਤਾ ਨਾਲੇ ਪਰਮੇਸ਼ਵਰ, ਠੀਕ ਹੈ ਨਾ। ਆਹ ਦੇਖ ਲਓ, ਇਹ ਸ਼ੀਸ਼ੀਆਂ ਨਿਕਲਦੀਆਂ ਏ, ਪਲਾਸਟਿਕ ਦੀਆਂ ਸ਼ੀਸ਼ੀਆਂ ਦੇ ਵਿੱਚ ਇਹ ਪਾਇਆ ਹੋਇਆ, ਇਹ ਦੇਖ ਲਓ ਕਿਹੜੀ ਕਿਆ ਚੀਜ਼ ਹੈ ਇਹ। ਹੁਣ ਇਹਦੇ ਵਿੱਚ ਸਾਡਾ ਤਾਂ ਕੋਈ ਕਸੂਰ ਨਹੀਂ ਨਾ ਹੈਗਾ, ਜਦ ਹੁਣ ਡੁਪਲੀਕੇਸੀ ਉਹ ਇੰਨੀ ਹੋ ਗਈ ਵੀ ਆ। ਪਰ ਇੱਕ ਚੀਜ਼ ਜ਼ਰੂਰ ਹੈ
ਮਤਲਬ ਤੁਹਾਡੀ ਤੁਸੀਂ ਆਪਣੀ ਵੀਡੀਓ, ਜਿਹੜਾ ਤੁਹਾਡੀ ਵੀਡੀਓ ਚੱਲ ਰਹੀ ਹੈ, ਚਿਹਰਾ ਤੁਹਾਡਾ ਯੂਜ਼ ਹੋ ਰਿਹਾ ਹੈ ਔਰ ਨੰਬਰ ਉਹ ਕਿਸੇ ਹੋਰ ਦਾ ਚੱਕ ਕੇ ਪਾ ਰਹੇ ਨੇ ਤੇ ਨਿਕਲ ਇਹ ਰਿਹਾ ਵਿੱਚੋਂ ਜਦੋਂ।
ਜੀ, ਇੱਕ ਨਾਲ ਇੱਕ ਫ੍ਰੀ ਦੇ ਰਹੇ ਆ, ਇੱਕ ਨਾਲ ਇੱਕ ਫ੍ਰੀ ਦੇ ਰਹੇ ਆ। ਲੋਕੀ ਮੈਨੂੰ ਉਲਾਂਭਾ ਵੀ ਦਿੰਦੇ ਆ ਵੀ ਤੁਸੀਂ ਸਾਨੂੰ ਤੇਰਾਂ ਸੌ ਦੀ ਦਿੱਤੀ ਹੈ ਧੁੰਨੀ ਵਾਲੀ ਦਵਾਈ, ਇੱਕ ਨਾਲ ਇੱਕ ਫ੍ਰੀ ਮਿਲਦੀ ਹੈ ਚਾਰ ਸੌ ਨੜਿਨਵੇਂ ਰੁਪਈਏ 'ਚ, ਇੱਕ ਨਾਲ ਇੱਕ ਫ੍ਰੀ ਆ। ਦੇਖੋ ਇਹ ਕਾਰਗੁਜ਼ਾਰੀ ਆ, ਇਹ ਉਹੀ ਸਾਰੇ ਲੋਕ ਜਿਹੜੇ ਡੁਪਲੀਕੇਟ ਹੈ, ਕਾਪੀ ਕਰਦੇ ਸੀਗੇ ਸਾਨੂੰ, ਸਭ ਆਪਣੇ ਕੋਲ ਤੇ ਲੈ ਕੇ ਜਾਂਦੇ ਸੀ ਪਹਿਲਾਂ ਮੈਡੀਸਿਨ, ਠੀਕ ਹੈ ਨਾ। ਪ੍ਰੋਫਿਟ ਘੱਟ ਹੁੰਦਾ ਸੀ, ਇਸ ਕਰਕੇ ਉਹਨਾਂ ਨੇ ਆਪਣਾ ਆਪਣਾ ਬਣਾਉਣਾ ਸ਼ੁਰੂ ਕਰਤਾ। ਉਹਨਾਂ ਦਾ ਵਿਕਿਆ ਨਹੀਂ ਫਿਰ ਵੀ ਕਾਫੀ ਉਹਨਾਂ ਨੇ, ਤੁਸੀਂ ਦੇਖਿਆ ਹੀ ਆ ਦੋ ਹਜ਼ਾਰ ਇੱਕੀ ਦੇ ਬਾਅਦ
ਇਸੇ ਕਰਕੇ। ਅੱਛਾ, ਫਿਰ ਇਸੇ ਕਰਕੇ ਲੋਕ ਜਿਹੜੇ ਮੈਨੂੰ ਉਲਾਮਾ ਦਿੰਦੇ ਨੇ ਕਿ ਜੀ ਅਸੀਂ ਪਾਏ ਸੀ, ਧੁੰਨੀ 'ਚ ਤੇਲ ਪਾਇਆ ਸੀ, ਪਰ ਸਾਨੂੰ ਫਰਕ ਨਹੀਂ ਪਿਆ, ਮੰਗਵਾ ਵੀਡੀਓ ਦੇਖੀ ਸੀ ਤੁਹਾਡੀ ਉਹਨਾਂ ਨੇ।
ਜਿਹੜਾ ਸਾਡੇ ਕੋਲ ਤੇ ਆ ਕੇ ਲੈ ਕੇ ਗਿਆ ਉਹ ਤਾਂ ਇੱਕ ਵੀ ਨਹੀਂ ਮਤਲਬ ਸਾਨੂੰ ਉਲਾਂਭਾ ਦਿੱਤਾ ਅੱਜ ਤੱਕ। ਪਰਮਾਤਮਾ ਦੀ ਕਿਰਪਾ ਦੇ ਨਾਲ ਕੋਈ ਉਲਾਂਭਾ ਨਹੀਂ ਆਇਆ। ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਇਹ ਨਗਰੀ ਆ, ਸ਼੍ਰੀ ਅਨੰਦਪੁਰ ਸਾਹਿਬ ਦੇ ਅਸੀਂ ਵਾਸੀ ਆ, ਇੱਥੇ ਹੀ ਅਸੀਂ ਰਹਿੰਦੇ ਆ, ਇੱਥੇ ਹੀ ਅਸੀਂ ਮਰ ਜਾਣਾ, ਇੱਥੇ ਹੀ ਜੰਮੇ ਆ ਅਸੀਂ। ਅਸੀਂ ਕਾਹਦੇ ਵਾਸਤੇ ਲੋਕਾਂ ਨਾਲ ਝੂਠ ਜਾਂ ਧੱਕਾ ਕਰਨਾ, ਕੋਈ ਗੱਲਬਾਤ ਕਰਨੀ ਆ, ਹਨਾ। ਮਤਲਬ ਕਹਿਣ ਦਾ ਇਹ ਹੈ ਵੀ ਕਾਪੀ ਤੁਹਾਨੂੰ ਪਤਾ ਓਰੀਜਨਲ ਚੀਜ਼ ਮਾਰਕੀਟ 'ਚ ਬਾਅਦ 'ਚ ਆਉਂਦੀ, ਕਾਪੀ ਪਹਿਲਾਂ ਆ ਜਾਂਦੀ ਆ। ਇੱਥੇ ਤੱਕ ਸਾਨੂੰ ਨੋਟਾਂ ਬਾਰੇ ਤਾਂ ਪਤਾ ਹੀ ਆ ਵੀ ਨੋਟ ਅਸਲੀ ਹਲੇ ਹੋਣੇ ਤੇ ਅਨਾਉਂਸ, ਨਕਲੀ ਪਹਿਲਾਂ ਫੜ ਲਏ ਉਹਨਾਂ ਨੇ, ਹਨਾ। ਇਹ ਮੈਡੀਸਿਨ ਹੈ, ਲੋਕ ਇੱਕ ਨਾਲ ਇੱਕ ਫ੍ਰੀ ਦੇ ਰਹੇ, ਕੋਈ ਕੱਪੜਿਆਂ ਦੀ ਜਾਂ ਜੁੱਤੀਆਂ ਦੀ ਜਾਂ ਚੱਪਲਾਂ ਦੀਆਂ ਦੁਕਾਨਾਂ ਨਹੀਂ ਹੈਗੀਆਂ ਵੀ ਤੁਸੀਂ ਇੱਕ ਨਾਲ ਇੱਕ ਦਵਾਈ ਫ੍ਰੀ ਦੇ ਰਹੇ ਆ। ਦਵਾਈ ਆ ਇਹ, ਬੰਦੇ ਦੀ health ਦੀ ਗੱਲ ਹੈ, ਬੰਦੇ ਦੇ ਸਰੀਰ ਦੀ ਗੱਲ ਹੈ। ਆਪਣਾ ਸਰੀਰ ਖਰਾਬ ਨਾ ਕਰ ਲਓ ਇਹੋ ਜਿਹੇ ਚੋਰ ਮਚੱਕਿਆਂ ਦੇ ਗੱਲਾਂ ਦੇ ਵਿੱਚ ਆ ਕੇ ਜਿਹੜੇ ਇਹ ਮਤਲਬ ਵੇਚਦੇ ਫਿਰਦੇ ਆ, ਹਨਾ। ਇੱਕ ਦੋ ਹਜ਼ਾਰ ਇੱਕੀ ਦੇ ਵਿੱਚ ਆਪਾਂ ਨੇ ਵੀਡੀਓ ਪਾਈ ਤੀ, ਤੁਸੀਂ ਉਸ ਟਾਈਮ ਦੱਸੋ, ਉਸ ਤੋਂ ਪਹਿਲਾਂ ਤੁਸੀਂ ਧੁੰਨੀ ਵਾਲੀ ਦਵਾਈ ਬਾਰੇ ਕਿੰਨਾ ਕੁ ਸੁਣਿਆ ਤਾਂ ਤੁਸੀਂ ਲੋਕਾਂ ਨੇ ਸਾਰਿਆਂ ਨੇ।
ਠੀਕ ਹੈ। ਹੁਣ ਜਗ੍ਹਾ ਜਗ੍ਹਾ ਹੁਣ ਤੁਸੀਂ ਸੱਜੇ ਦੇਖੋ ਧੁੰਨੀ ਵਾਲਾ, ਖੱਬੇ ਦੇਖੋ ਧੁੰਨੀ ਵਾਲਾ, ਧੁੰਨੀ ਵਾਲਾ ਫਲਾਣਾ ਫਲਾਣਾ, ਇਹ ਫਲਾਣਾ ਤੇਲ ਫਲਾਣਾ ਧੁੰਨੀ ਵਾਲਾ, ਧੁੰਨੀ ਵਾਲਾ ਦਵਾਈ। ਹਰ ਹੁਣ ਜਿਹੜਾ ਵਿਹਲਾ ਬੰਦਾ ਜਿਹਦਾ ਕੰਮ ਨਹੀਂ ਕੋਈ ਚੱਲਦਾ ਨਾ, ਉਹ ਧੁੰਨੀ ਵਾਲੀ ਦਵਾਈ ਵੇਚਣ ਲੱਗ ਜਾਂਦਾ। ਇਹਦਾ ਰਿਸਕ ਕਿਹਨੂੰ ਆ? ਜਿਹਨੇ ਲੈਣੀ ਆ ਉਹਨੂੰ ਰਿਸਕ ਹੈ, ਵੇਚਣ ਵਾਲੇ ਨੇ ਤਾਂ ਪੈਸੇ ਪਾ ਕੇ ਹੋ ਗਿਆ ਹੋ ਗਿਆ, ਹਨਾ। ਔਰ ਹੁਣ ਉਹਨਾਂ ਦੀ ਵਿਕਦੀ ਨਹੀਂ ਤੀ ਹੈਗੀ, ਆਪਣੇ ਫੇਸ ਵੈਲਿਊ ਹੈ ਨਹੀਂ, ਕਿਉਂਕਿ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਪਤਾ ਹੈ, ਉਹਨਾਂ ਦੇ ਪਿੰਡਾਂ ਵਾਲਿਆਂ ਨੂੰ ਵੀ ਪਤਾ ਹੈ, ਉਹਨਾਂ ਦੇ ਲੋਕਲ ਬੰਦਿਆਂ ਨੂੰ ਵੀ ਪਤਾ ਹੈ ਵੀ ਇਹ ਕਿੰਨੇ ਕੁ ਪਾਣੀ 'ਚ ਬੰਦਾ ਹੈ ਜਿਹੜਾ ਇਸ ਟਾਈਮ ਧੁੰਨੀ ਵਾਲੀ ਦਵਾਈ ਵੇਚ ਰਿਹਾ ਹੈ, ਜਿਹੜਾ ਕਹਿ ਰਿਹਾ ਸਾਡੇ ਪੁਰਖੇ ਬਣਾਉਂਦੇ ਤੇ ਜਾਂ ਸਾਡਾ ਫਲਾਣਾ ਹੈ ਤਾਂ ਅਸੀਂ ਉਹ ਕਰਿਆ ਫਲਾਣਾ ਧਮਕਾ ਇਹ ਵੋ। ਗੌਰਮੈਂਟ ਦੇ ਅਦਾਰੇ 'ਚ ਜਾ ਕੇ ਪਤਾ ਕਰ ਲਿਓ, ਆਯੁਰਵੈਦਿਕ ਡਿਪਾਰਟਮੈਂਟ ਦੇ ਵਿੱਚ ਵੀ ਧੁੰਨੀ ਵਾਲੀ ਦਵਾਈ ਸਭ ਤੋਂ ਪਹਿਲਾਂ ਕਿਹੜੀ ਪਾਸ ਹੋਈ ਤੀ ਔਰ ਕੀ ਸੀ, ਨਾਭੀ ਅੰਮ੍ਰਿਤ, ਔਰ ਉਸ ਤੋਂ ਬਾਅਦ ਕਿੰਨੀਆਂ ਦਵਾਈਆਂ ਪਾਸ ਹੋਈਆਂ, ਇਹ ਤੁਹਾਨੂੰ ਉਹਨਾਂ ਨੇ ਬੈਟਰ ਦੱਸ ਦੇਣਾ ਹੈ। ਆਪਣੇ ਮਤਲਬ ਮੂੰਹ ਨੂੰ ਅਸੀਂ ਮਿੱਠੇ ਕਿਉਂ ਬਣਨਾ? ਮੈਂ ਤਾਂ ਬਹੁਤ ਕੁਝ ਕਹੂੰਗਾ, ਮੈਂ ਤਾਂ ਬਹੁਤ ਕੁਝ ਬੋਲੂੰਗਾ, ਲੇਕਿਨ ਮੈਂ ਸਿਰਫ ਇੱਕ ਗੱਲ ਕਹਿੰਦਾ ਵੀ ਦੇਖੋ, ਮੈਂ ਸ਼ੁਕਰਗੁਜ਼ਾਰ ਆ ਉਹਨਾਂ ਦਾ ਵੀ ਜਿਹੜੇ ਕਾਪੀ ਕਰਕੇ ਵੇਚਦੇ ਆ, ਕਿ ਉਹਨਾਂ ਕਰਕੇ ਲੋਕਾਂ ਵਿੱਚ ਜ਼ਿਆਦਾ ਜਾਗਰੂਕਤਾ ਆਈ ਆ ਧੁੰਨੀ ਵਾਲੀ ਦਵਾਈ ਨੂੰ ਲੈ ਕੇ। ਲੇਕਿਨ ਡੁਪਲੀਕੇਟ ਔਰ ਕਾਪੀ ਤੋਂ ਬਚ ਕੇ ਰਹੋ, ਠੀਕ ਹੈ ਜੀ।
ਜੀ ਜੀ ਜੀ।
ਆਪਣੇ ਸਰੀਰ ਨਾਲ ਖਿਲਵਾੜ ਨਾ ਕਰਿਓ। ਗੱਲ ਵਾਤ ਪਿੱਤ ਕਫ ਦੀ ਆ, ਗੱਲ ਪੰਜ ਤੱਤਾਂ ਦੀ ਆ। ਜਦ ਤੱਕ ਤੁਹਾਡੀ ਬੋਡੀ ਦੇ ਪੰਜ ਤੱਤ ਬੈਲੈਂਸ 'ਚ ਨਹੀਂ ਆਉਂਦੇ ਔਰ ਤੁਹਾਨੂੰ ਉਹਨਾਂ ਬਾਰੇ ਪਤਾ ਨਹੀਂ ਲੱਗਦਾ, ਜਦ ਤੱਕ ਤੁਹਾਨੂੰ ਕੋਈ ਨਹੀਂ ਠੀਕ ਕਰ ਸਕਦਾ। ਜਿਹੜੀ ਮਰਜ਼ੀ ਧੁੰਨੀ ਵਾਲੀ ਦਵਾਈ ਪਾਈ ਜਾਓ, ਕੋਈ ਫਰਕ ਨਹੀਂ ਹੈਗਾ, ਠੀਕ ਹੈ।
ਹੂੰ ਜੀ ਜੀ ਜੀ।
ਲੋਕੀ
ਅੱਛਾ ਕੁੰਦਨ ਜੀ, ਇੱਕ ਹੋਰ ਸਵਾਲ ਹੈਗਾ, ਜਿਸ ਤਰੀਕੇ ਨਾਲ ਤੁਸੀਂ ਇਹਨਾਂ ਤੇ ਦਵਾਈ ਪਾਈ ਹੈਗੀ ਹੈ, ਤੁਸੀਂ ਇਹਦੇ ਚਾਰ ਬੂੰਦਾਂ ਇਹ ਧੁੰਨ ਦੇ ਵਿੱਚ ਤੁਸੀਂ ਪਾਈਆਂ ਨੇ, ਧੁੰਨ ਦੇ ਵਿੱਚ ਚਾਰ ਬੂੰਦਾਂ ਪਾਉਣ ਤੋਂ ਬਾਅਦ ਤੁਸੀਂ ਹਲਕੀ ਮਸਾਜ ਵੀ ਕੀਤੀ ਹੈ। ਟੈਕਨੀਕ ਸਾਨੂੰ ਸਮਝਾਓ, ਕੀ ਟੈਕਨੀਕ ਸਾਨੂੰ ਟੈਕ ਸਾਨੂੰ ਟੈਕਨੀਕ ਸਮਝਾਓ ਕਿ ਟੈਕਨੀਕ ਕੀ ਹੈਗੀ ਅਸਲੀ।
ਧੁੰਨੀ ਵਿੱਚ ਦਵਾਈ ਪਾ ਕੇ ਤਿੰਨ ਬੂੰਦਾਂ ਧੁੰਨੀ ਦੇ ਵਿੱਚ ਪਾਈਆਂ, ਦੋ ਬਾਹਰ ਪਾਈਆਂ।
ਹੂੰ ਹੂੰ
ਧੁੰਨੀ ਦੇ ਨਾਲ ਡੇਢ ਇੰਚ ਦਾ ਘੇਰਾ ਲੈ ਕੇ ਉਹਦੀ ਮਾਲਿਸ਼ ਕਰਨੀ ਆ। ਜੇ ਨਹੀਂ ਮਾਲਿਸ਼ ਕਰ ਸਕਦੇ, ਸਮ ਇਹ ਏਰੀਆ ਗਰਮ ਕਰਨਾ ਆਪਾਂ ਨੇ।
ਅੱਛਾ।
ਹੇਅਰ ਡਰਾਇਰ ਮਾਰ ਲਓ, ਘਰੇ ਹੁੰਦੀ ਆ ਸਭ ਦੇ, ਜਾਂ ਪਾਣੀ ਦੀ ਬੋਤਲ ਗਰਮ ਕਰਕੇ ਇੱਥੇ ਰੱਖ ਲਓ। ਇਹ ਗਰਮ ਚਾਹੀਦਾ ਏਰੀਆ। ਇਹ ਨਹੀਂ ਹੈ ਵੀ ਤੁਸੀਂ ਪਾ ਕੇ ਆਪਣਾ ਹੋ ਗਿਆ ਹੋ ਗਿਆ, ਹਨਾ। ਦਿਨ ਵਿੱਚ ਨਹੀਂ ਟਾਈਮ ਹੈਗਾ ਪਾਣੀ ਦਾ, ਨਾ ਪਾਓ, ਕੋਈ ਦਿੱਕਤ ਨਹੀਂ। ਜਿਹਨੂੰ ਇੱਕ ਤੇ ਵੱਧ ਬਿਮਾਰੀਆਂ ਉਹਨੂੰ ਅਸੀਂ ਦੋ ਟਾਈਮ ਵੀ ਕਹਿੰਦੇ ਆ, ਕਈਆਂ ਨੂੰ ਤਿੰਨ ਟਾਈਮ ਵੀ ਕਹਿੰਦੇ ਆ। ਹਰ ਬੰਦੇ ਦੀ ਦੇਖੋ, ਇਹ ਉਹ ਚੀਜ਼ ਨਹੀਂ ਹੈਗੀ ਵੀ ਤੁਸੀਂ ਐਮਾਜ਼ੋਨ 'ਤੇ ਬਾਏ ਕਰਿਆ, ਹੈ ਨਾ, ਜਾਂ ਮਤਲਬ ਔਨਲਾਈਨ ਬਾਏ ਕਰਿਆ, ਤੁਹਾਡੇ ਘਰੇ ਆ ਗਿਆ, ਤੁਸੀਂ ਧੁੰਨੀ 'ਚ ਪਾਉਣਾ ਸ਼ੁਰੂ ਕਰਤਾ। ਹਰ ਚੀਜ਼ ਦਾ ਇੱਕ ਪ੍ਰੋਸੈਸ ਆ। ਕਿਤਾਬਾਂ ਮਾਰਕੀਟ ਵਿੱਚ ਵੀ ਮਿਲਦੀਆਂ ਏ ਸਕੂਲ ਦੀਆਂ, ਪਰ ਅਸੀਂ ਸਕੂਲ ਵਿੱਚ ਬੱਚਿਆਂ ਨੂੰ ਕਿਉਂ ਭੇਜਦੇ ਆ? ਸਕੂਲ ਕਾਹਦੇ ਵਾਸਤੇ ਆ? ਥੋੜ੍ਹਾ ਨੋਟ ਕਰਿਓ ਇਸ ਗੱਲ ਨੂੰ, ਠੰਡੇ ਦਿਮਾਗ ਨਾਲ ਸੋਚ ਕੇ ਦੇਖਿਓ ਲੋਕੋ, ਵੀ ਤੁਹਾਡੇ ਨਾਲ ਧੱਕਾ ਨਾ ਹੋਵੇ। ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਘਰੇ ਵੀ ਪੜ੍ਹਾ ਸਕਦੇ ਆ, ਪਰ ਮਾਰਕੀਟ 'ਚ ਕਿਤਾਬਾਂ ਮਿਲਦੀਆਂ ਹਰ ਹਰ ਸਬਜੈਕਟ ਦੀਆਂ, ਸਕੂਲ ਵਿੱਚ ਹੀ ਬੱਚੇ ਨੂੰ ਕਿਉਂ ਭੇਜਦੇ ਆ? ਔਰ ਜਦ ਤੱਕ ਹੁਣ ਮੰਨ ਲਓ ਤੁਹਾਨੂੰ ਕੋਈ ਉਹਦਾ ਸਰੀਰ ਠੰਡਾ ਹੈ, ਬੈਲਾ ਹੈ, ਤਾਂ ਤੁਹਾਨੂੰ ਪਾਣੀ ਦੀ ਪ੍ਰੋਬਲਮ ਆ ਗਈ। ਹੁਣ ਪਾਣੀ ਘਟਿਆ ਵਧਿਆ, ਉਹ ਸਾਨੂੰ ਪਤਾ ਹੈ ਵੀ ਉਹ ਘਟਿਆ ਜਾਂ ਵਧਿਆ। ਅਸੀਂ ਉਸ ਅਸੀਂ ਉਸ ਪਾਣੀ 'ਤੇ ਹੀ ਕੰਮ ਕਰਨਾ, ਉਸ ਤੱਤ 'ਤੇ ਕੰਮ ਕਰਨਾ। ਉਹ ਤੱਤ ਬੈਲੈਂਸ 'ਚ ਆ ਗਿਆ, ਤੁਹਾਡਾ ਰੋਗ ਟੁੱਟ ਜਾਣਾ, ਚਾਹੇ ਜਮਾਂਦਰੂ ਰੋਗ ਵੀ ਹੋਵੇ ਚਾਹੇ।
ਤੁਸੀਂ ਤਾਂ ਇੱਥੇ ਐਕਸਰਸਾਈਜ਼ ਵੀ ਦੱਸਦੇ ਹੋ ਧੁੰਨੀ 'ਚ ਤੇਲ ਪਾਉਣ ਤੋਂ ਬਾਅਦ ਵੀ ਜਿਹੜੀ ਇਹ ਅਗਰ ਤੁਹਾਨੂੰ ਇਹ ਪ੍ਰੋਬਲਮ ਹੈ ਤਾਂ ਆਹ ਐਕਸਰਸਾਈਜ਼ ਹੈ, ਇਹ ਪ੍ਰੋਬਲਮ ਹੈ ਤੇ ਨਾਲ ਉਂਗਲਾਂ ਵਾਲੀ ਐਕਸਰਸਾਈਜ਼, ਉਹ ਕੀ ਹੈ ਜੀ?
ਦੇਖੋ, ਪੰਜ ਤੱਤ ਹੈ, ਅਦਭੁਤ। ਇਹਨਾਂ ਨੂੰ ਪੰਜ ਤੱਤ, ਪੰਜ ਉਂਗਲੀਆਂ ਨੂੰ ਅਸੀਂ ਮਤਲਬ ਦੈਵੀ ਸ਼ਕਤੀਆਂ ਵੀ ਕਹਿ ਸਕਦੇ ਆ ਵੀ ਜਿਹੜੀਆਂ ਸਾਨੂੰ ਪਰਮਾਤਮਾ ਨੇ ਦਿੱਤੀ ਵੀਆਂ। ਇਹ ਆਪਣੇ ਆਪ ਨੂੰ ਆਪ ਠੀਕ ਕਰਦਾ। ਹੁਣ ਦੇਖੋ, ਆਹ ਮੇਰਾ ਪੰਜਾ ਹੈ, ਧਰਤੀ ਦੇ ਵਿੱਚ ਸਭ ਤੋਂ ਨੀਚੇ ਕਿਆ ਹੈ? ਸੈਂਟਰ 'ਚ ਅਗਨੀ ਹੈ ਨਾ, ਤੇ ਉਸ ਦੇ ਉੱਪਰ ਕਿਆ ਹੈ? ਪਾਣੀ ਆ। ਉਸ ਦੇ ਉੱਪਰ ਕਿਆ ਹੈ? ਹਵਾ ਔਰ ਮਿੱਟੀ ਆ, ਯਾਨੀ ਕਿ ਧਰਤੀ ਆ। ਔਰ ਉਸ ਤੇ ਵੀ ਉੱਪਰ ਕਿਆ ਹੈ? ਸਪੇਸ, ਆਕਾਸ਼। ਇਹ ਦੇਖੋ, ਇਹ ਸਭ ਤੋਂ ਨੀਵਾਂ ਹੈ ਨਾ, ਇਹ ਅਗਨੀ ਹੈ ਸਾਡਾ ਅੰਗੂਠਾ, ਤੇ ਉਸ ਦੇ ਉੱਪਰ ਕਿਆ ਹੈ? ਪਾਣੀ। ਇਹ ਸਾਡੀ ਚੀਚੀ, ਇਹ ਪਾਣੀ ਹੈ। ਇਹ ਹਵਾ ਔਰ ਮਿੱਟੀ ਬਰਾਬਰ ਬੈਲੈਂਸ ਹੈ ਧਰਤੀ। ਅਗਰ ਹਵਾ ਹੈ ਧਰਤੀ ਤੇ ਤਾਂ ਧਰਤੀ ਹੈਗੀ ਆ। ਅਗਰ ਇੱਕ ਸਕਿੰਟ ਵਾਸਤੇ ਵੀ ਆਕਸੀਜਨ ਧਰਤੀ ਨਾਲੋਂ ਟੁੱਟ ਜਾਵੇ ਤਾਂ ਧਰਤੀ ਰੇਤਾ ਬਣ ਕੇ ਪੂਰੇ ਅਸਮਾਨ 'ਚ ਫੈਲ ਜਾਣੀ, ਧੂੜ ਬਣ ਜਾਣੀ ਧਰਤੀ ਦੀ ਵੀ, ਚਾਹੇ ਲੋਹਾ ਹੈ ਚਾਹੇ ਕੁਛ ਵੀ ਆ। ਮਤਲਬ ਹਵਾ ਤੇ ਬਿਨਾਂ ਪ੍ਰਿਥਵੀ ਨਹੀਂ ਹੈਗੀ, ਪ੍ਰਿਥਵੀ ਤੋਂ ਬਿਨਾਂ ਹਵਾ ਨਹੀਂ ਹੈਗੀ, ਜੀਵਨ ਨਹੀਂ ਹੈ। ਔਰ ਇਹਨਾਂ ਦੋਹਾਂ ਦੇ ਉੱਪਰ ਕਿਆ ਹੈ? ਸਪੇਸ, ਆਕਾਸ਼। ਇਹ ਸਭ ਤੋਂ ਬੜੀ ਉਂਗਲੀ ਆਕਾਸ਼ ਹੈ। ਹੁਣ ਕਈ ਲੋਕਾਂ ਦੇ ਵੀਹ ਵੀਹ ਮਿੰਟ 'ਚ, ਅੱਧੇ ਅੱਧੇ ਘੰਟੇ 'ਚ ਬੰਦ ਪਏ ਕੰਨ ਅਸੀਂ ਮਤਲਬ ਉਹਨਾਂ ਨੂੰ ਸਟਾ- ਸਟਾਰਟ ਕਰਕੇ ਦਿੰਦੇ, ਉਹਨਾਂ ਨੂੰ ਸੁਣਨਾ ਸ਼ੁਰੂ ਹੋ ਜਾਂਦਾ। ਕੰਨ ਦਾ ਦਰਦ ਇੱਕ ਮਿੰਟ ਜਾਂ ਦੋ ਮਿੰਟ 'ਚ ਬੰਦ ਹੋ ਜਾਂਦਾ, ਪੇਟ ਦਾ ਦਰਦ ਪੰਜ ਸੱਤ ਮਿੰਟ 'ਚ ਬੰਦ ਹੋ ਜਾਂਦਾ। ਹੁਣ ਜਿਹੜੀ ਤੁਹਾਡੀ ਪੇਟ ਦੀ ਰੋਗ ਹੈ, ਪੇਟ ਦੀ ਪ੍ਰੋਬਲਮ ਹੈ, ਮੰਨ ਲਓ ਰਸੋਲੀਆਂ ਹੈ, ਗਦੂਦ ਹੈ, ਹਰਨੀਆਂ ਹੈ, ਉਹ ਕਾਹਦੇ ਹੋਏ ਆ, ਕਿਉਂ ਹੋਈਆਂ? ਕਿਉਂਕਿ ਪ੍ਰਿਥਵੀ ਵੱਧ ਗਈ। ਪ੍ਰਿਥਵੀ ਦੇ ਵਧਣੇ ਨਾਲ ਰਸੋਲੀਆਂ, ਜ਼ਿਆਦਾ ਮਿੱਟੀ ਘੱਟਾ ਇਕੱਠਾ ਹੋ ਗਿਆ ਅੰਦਰ। ਉਹਨੂੰ ਬੈਲੈਂਸ ਲਿਆਉਣ ਦੀ ਪ੍ਰਕਿਰਿਆ ਨੂੰ ਪੰਚਕਰਮਾ ਕਹਿੰਦੇ ਆ। ਧੋਖਾ ਨਾ ਖਾਇਓ, ਬੈਲੈਂਸ ਵਿੱਚ ਪੰਜ ਤੱਤ ਬੈਲੈਂਸ 'ਚ ਲਿਆਓ, ਆਪਣੇ ਸਰੀਰ ਨੂੰ ਤੰਦਰੁਸਤ ਬਣਾਓ। ਕੰਸਲਟੈਂਸੀ ਅੱਜ ਵੀ ਫ੍ਰੀ ਹੈ, ਅੱਜ ਵੀ ਅਸੀਂ ਮਿਲਦੇ ਆ। ਵੀਰਵਾਰ ਬੰਦ ਹੁੰਦਾ। ਘਨੌਲੀ ਬੈਰੀਅਰ ਹੈ, ਸ਼੍ਰੀ ਅਨੰਦਪੁਰ ਸਾਹਿਬ ਰੋਡ ਹੈ, ਰੋਪੜ ਤੋਂ ਨੌਂ ਕਿਲੋਮੀਟਰ ਹੈ। ਵੀਰਵਾਰ ਬੰਦ ਹੁੰਦਾ ਹੈ। ਵੀਰਵਾਰ ਨੂੰ ਕਾਫੀ ਲੋਕ ਆ ਕੇ ਮੁੜ ਜਾਂਦੇ ਆ, ਸੋ ਮਤਲਬ ਉਹਨਾਂ ਵਾਸਤੇ ਮੈਂ ਮੈਂ ਮਾਫੀ ਮੰਗਦਾ ਏ। ਲੇਕਿਨ ਮੇਰੀ ਇੱਕ ਗੱਲ ਯਾਦ ਰੱਖੋ, ਧੁੰਨੀ ਵਾਲੀ ਦਵਾਈ ਜੇ ਕੋਈ ਤੁਹਾਨੂੰ ਵੀਰਵਾਰ ਨੂੰ ਦੇ ਰਿਹਾ ਤਾਂ ਡੁਪਲੀਕੇਟ ਹੈ, ਕਾਪੀ ਆ। ਔਰ ਜਿਹੜਾ ਕੋਈ ਬੰਦਾ ਤੁਹਾਨੂੰ ਕਹਿ ਰਿਹਾ ਹੈ ਵੀ ਐਤਵਾਰ ਨੂੰ ਵੀ ਪਾਓ, ਉਹ ਵੀ ਕਾਪੀ ਆ, ਉਹ ਵੀ ਡੁਪਲੀਕੇਟ ਆ, ਉਹਨੂੰ ਨੌਲੇਜ ਨਹੀਂ ਹੈਗੀ। ਧੁੰਨੀ ਵਾਲੀ ਦਵਾਈ ਐਤਵਾਰ ਨੂੰ ਧੁੰਨੀ 'ਚ ਨਹੀਂ ਪੈਂਦੀ। ਅਗਰ ਤੁਸੀਂ ਧੁੰਨੀ ਦੇ ਧੁੰਨੀ ਵਾਲੀ ਦਵਾਈ ਐਤਵਾਰ ਨੂੰ, ਰਵੀਵਾਰ ਨੂੰ ਆਪਣੀ ਧੁੰਨੀ 'ਚ ਪਾਈ ਤਾਂ ਤੁਹਾਡੇ ਰੋਗ ਦੀ ਦਸ਼ਾ ਵਿਗੜ ਜਾਣੀ ਆ, ਯਾਦ ਰੱਖਿਓ।
ਜੀ
ਜਿਹੜੇ ਡੁਪਲੀਕੇਟ ਹੈ, ਜਿਨ੍ਹਾਂ ਨੇ ਬਿਜ਼ਨਸ ਕਰਨਾ ਹੈ, ਉਹਨਾਂ ਨੂੰ ਕਿਆ ਵੀਰਵਾਰ ਹੈ ਔਰ ਕਿਆ ਐਤਵਾਰ ਹੈ, ਉਹਨਾਂ ਵਾਸਤੇ ਕੋਈ ਮਤਲਬ ਨਹੀਂ, ਉਹਨਾਂ ਨੇ ਤਾਂ ਵੇਚਣੀ ਆ, ਤੁਹਾਡਾ ਸਰੀਰ ਖਰਾਬ ਹੋ ਜਾਣਾ।
ਜੀ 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 ਜੀ
ਸੋ ਮੇਰੀ ਰਿਕੁਐਸਟ ਹੈ, ਮੈਂ ਇਸ ਕਰਕੇ ਕਹਿੰਦਾ, ਹੁਣ ਅਗਰ ਮੈਂ ਚਾਹੁੰਦਾ ਕਿਸੇ ਸੈਲੀਬ੍ਰਿਟੀ ਦੇ ਹੱਥ 'ਚ, ਕਿੰਨੇ ਸੈਲੀਬ੍ਰਿਟੀਜ਼ ਮੇਰੇ ਕੋਲ ਤੇ ਮੈਡੀਸਿਨ ਲੈ ਕੇ ਗਏ ਆ, ਮੈਂ ਤੁਹਾਨੂੰ ਲਿਸਟ ਕੱਢ ਕੇ ਦਿਖਾ ਸਕਦਾ, ਪਰ ਗੁਪਤ ਹੈ। ਕਿੰਨੇ ਵੀ ਆਈ ਪੀ ਲੋਕ ਮੇਰੇ ਤੋਂ ਮੈਡੀਸਿਨ ਲੈਂਦੇ ਆ, ਇਹ ਵੀ ਗੁਪਤ ਹੈ, ਠੀਕ ਹੈ ਨਾ? ਅਸੀਂ ਕਿਉਂ ਔਰ ਜਿਹੜਾ ਕ- ਅਸੀਂ ਕਿਸੇ ਨੂੰ ਜ਼ਬਰਦਸਤੀ ਨਹੀਂ ਬੁਲਵਾਉਂਦੇ ਹੈਗੇ ਕੈਮਰੇ ਮੂਹਰੇ ਵੀ ਆ ਕੇ। ਤੁਸੀਂ ਨਾਭੀ ਸ਼ਕਤੀ ਅੰਮ੍ਰਿਤ YouTube channel ਦੇਖ ਸਕਦੇ ਹੋ, ਉੱਥੇ ਦੇਖੋ ਪੜ੍ਹ ਕੇ। ਹੁਣ ਆ ਭਾਈ ਸਾਹਿਬ ਪਏ ਆ ਇੱਥੇ, ਅੱਜ ਇਹ ਮੈਂ ਬੁਲਾਇਆ ਇਹਨਾਂ ਨੂੰ ਆਪ ਵੀ ਤੁਸੀਂ ਆਓ, ਕਿਆ ਕਾਰਗੁਜ਼ਾਰੀ ਹੋਈ ਇਹਨਾਂ ਦੇ ਸਰੀਰ ਦੇ ਨਾਲ, ਇਹਨਾਂ ਨੂੰ ਪੁੱਛ ਲਓ ਤੁਸੀਂ।
ਚਲੋ ਅਸੀਂ ਪੁੱਛਦੇ ਹਾਂ। ਜੀ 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 ਅਸੀਂ ਪੁੱਛਦੇ ਹਾਂ, ਅ, ਅ, ਭਾਈ ਸਾਹਿਬ ਨਾਲ ਗੱਲ ਕਰਦੇ ਹਾਂ, ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਕੀ ਨਾਂ ਹੈ ਜੀ ਤੁਹਾਡਾ?
ਸੁਨੀਲ ਕੁਮਾਰ।
ਅੱਛਾ ਸੁਨੀਲ ਜੀ, ਅ, ਕੀ ਅ, ਸਮੱਸਿਆ ਤੁਸੀਂ ਲੈ ਕੇ ਅੱਜ ਇੱਥੇ ਆਏ ਹੋ?
ਸਰ ਜੀ, ਮੇਰੇ ਪੇਟ ਸੀਗਾ ਵੱਡਾ, ਮੇਰਾ ਇੱਕ ਕੁਇੰਟਲ weight ਸੀਗਾ, ਮੇਰਾ ਪਚਾਸੀ ਕਿਲੋ weight ਰਹਿ ਗਿਆ, ਪੰਦਰਾਂ ਕਿਲੋ weight ਘਟਿਆ ਹੈ।
ਅੱਛਾ,
ਪੇਟ ਵੀ ਅੱਗੇ ਨਾਲੋਂ ਥੋੜ੍ਹਾ ਜਿਹਾ ਫਰਕ ਹੈ। ਪੇਟ ਦਾ ਸੀਗਾ ਜ਼ਿਆਦਾ, ਪੇਟ ਸੀ ਬੜਾ ਸੀਗਾ ਪੇਟ, ਹੁਣ ਮੇਰਾ ਛੋਟਾ ਹੋ ਗਿਆ।
ਨਹੀਂ, ਉਹ ਪ- ਪੇਟ ਇਸ ਤੋਂ ਕਿੰਨਾ ਵੱਡਾ ਸੀ?
ਭਾਜੀ ਇੱਥੇ ਤੱਕ ਸੀਗਾ ਪੇਟ ਮੇਰਾ, ਵੱਡਾ ਸੀਗਾ।
ਅੱਛਾ, ਮਤਲਬ ਤੌਲੇ ਵਾਂਗੂ ਲਟਕਦਾ ਸੀ, ਜਿਵੇਂ ਤੌਲਾ ਹੁੰਦਾ।
ਹਾਂਜੀ ਹਾਂਜੀ ਹਾਂਜੀ, ਹੁਣ ਮੇਰਾ ਪੇਟ ਥੋੜ੍ਹਾ ਘੱਟ ਹੈ, ਪਚਾਸੀ ਕਿਲੋ।
ਅੱਛਾ, ਘਟਿਆ ਘਟਿਆ ਕਿਵੇਂ?
ਭਾਜੀ ਮੈਂ ਨੱਬੇ ਅੰਮ੍ਰਿਤ ਵਰਤਿਆ, ਤਿੰਨ ਸਾਲ ਵਰਤਿਆ, ਲੇਕਿਨ ਮੇਰੇ ਕੋਲ ਪੂਰੇ ਨਹੀਂ ਪੈਂਦਾ ਰਿਹਾ ਕਿਉਂਕਿ ਮੇਰਾ ਕੰਮ ਹੋ ਰਿਹਾ ਨਾ, ਮੈਨੂੰ ਉਹਦੀ ਵੀ ਪ੍ਰੋਬਲਮ ਸੀਗੀ, ਤਾਂ ਕਰਕੇ ਵੀ।
ਅੱਛਾ, ਕੰਟੀਨਿਊ ਲਗਾਤਾਰਤਾ ਵਿੱਚ ਨਹੀਂ ਪਿਆ।
ਨਹੀਂ ਨਹੀਂ, ਕਦੇ ਕੰਟੀਨਿਊ ਨਹੀਂ ਪਿਆ ਹੈਗਾ ਵੀ ਇਹ ਮੇਰੇ ਕੋਲ ਹਜੇ ਵੀ ਹੈ।
ਸੱਚ ਬੋਲਣਾ ਜੋ ਹੈ ਸੱਚ।
ਨਹੀਂ, ਸੱਚ ਬੋਲਣਾ, ਆਪਾਂ ਝੂਠ ਕਦੋਂ ਬੋਲਣਾ ਹੈ ਜੀ, ਮੈਂ ਕਿਹੜਾ ਕਿਸੇ ਦਾ ਸਿਖਾਇਆ ਹੋਇਆ, ਮੇਰੀ ਉਮਰ ਵੀ ਜ਼ਿਆਦੀ ਹੈ।
ਜੀ। ਹੂੰ
ਨਹੀਂ, ਮੇਰੇ ਕੋਲ ਪੂਰਾ ਸਹੀ ਨਹੀਂ ਵਰਤਿਆ ਗਿਆ ਹੈਗਾ, ਲੇਕਿਨ ਇਹ
ਅੱਛਾ, ਮਤਲਬ ਜਿੰਨਾ ਕੁ ਵਰਤਿਆ ਉਨਾ ਕੁ ਤੁਹਾਨੂੰ ਰਿਜ਼ਲਟ ਦਿੱਤਾ।
ਜਿੰਨਾ ਕੁ ਮੈਂ ਵਰਤਿਆ ਉਨਾ ਕੁ ਮੈਨੂੰ।
ਨਹੀਂ, ਜਿਹੜੀ ਟੈਕਨੀਕ ਇਹਨਾਂ ਨੇ ਦੱਸੀ ਹੈ ਕਿ ਇਸ ਤਰੀਕੇ ਨਾਲ, ਉਸੇ ਤਰੀਕੇ ਨਾਲ ਵਰਤਦੇ ਹੋ?
ਨਹੀਂ, ਮੈਂ ਆਪਣੀ ਮਰਜ਼ੀ ਨਾਲ ਵਰਤਿਆ ਜੀ, ਮੈਂ ਨਹੀਂ ਇਹਨਾਂ ਦੇ ਨਹੀਂ ਨਹੀਂ ਜਿਹੜੀ ਗੱਲ ਸਹੀ ਆ।
ਲਓ ਜੀ, ਸਾਡੇ ਬੈਠੇ ਬੈਠੇ ਇੱਕ ਹੋਰ ਜਿਹੜੀ ਅ, ਅ, ਅਸੀਂ
ਨਹੀਂ, ਮੈਂ ਸਹੀ ਕਹਿੰਦਾ, ਜੋ ਮੈਂ ਆਪਣੀ ਮਰਜ਼ੀ ਨਾਲ ਵਰਤਿਆ, ਮੈਂ ਨਹੀਂ ਇਹਨਾਂ।
ਅੱਛਾ, ਹੋਰ ਤੁਹਾਨੂੰ ਜਿਹੜੀ ਇਹ ਪਾਉਣ ਤੋਂ ਬਾਅਦ ਕਿਹੜੇ ਕਿਹੜੇ ਮਤਲਬ ਫੀਲ ਹੋਇਆ ਕਿ ਯਾਰ ਫੀਲ ਗੁੱਡ ਵਾਲੀ ਫੀਲਿੰਗ ਆਈ ਇਹ ਜਦੋਂ ਤੁਸੀਂ ਤੇਲ ਜਿਸ ਦਿਨ ਵੀ ਇਸਤੇਮਾਲ ਕਰਦੇ, ਹੋਰ ਕਿਹੜੀ ਕਿਹੜੀ ਕਿਸ ਤਰ੍ਹਾਂ ਦਾ ਲੱਗਦਾ?
ਸਰ ਪਹਿਲਾਂ ਤਾਂ ਮੈਨੂੰ ਸਾਹ ਦੀ ਪ੍ਰੋਬਲਮ ਤੋਂ ਥੋੜ੍ਹਾ ਫਰਕ ਪਿਆ ਸੀਗਾ, ਜਦੋਂ ਦਾ ਮੈਂ ਇਹ ਬੰਦ ਕਰ ਦਿੱਤਾ ਨਾ, ਮੈਨੂੰ ਫਿਰ ਉਹੀ ਸ਼ੁਰੂ ਹੋ ਗਿਆ।
ਹੂੰ ਹੂੰ ਅੱਛਾ, ਤੇ ਹੋਰ ਕੀ ਫਰਕ ਲੱਗਿਆ ਤੁਹਾਨੂੰ ਤੁਹਾਡੀ ਬਾਡੀ 'ਚ?
ਹਾਂ, ਹੋਰ ਵੀ ਮੈਨੂੰ ਬਹੁਤ ਜ਼ਿਆਦਾ ਫਰਕ ਸੀਗਾ ਪੇਟ ਦਾ, ਪਹਿਲਾਂ ਹੋਰ ਵੀ ਸੀਗਾ, ਉਹਦੇ ਨਾਲ ਮੈਂ ਸਹੀ ਹਾਂ।
ਅੱਛਾ, ਹੂੰ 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 ਜੀ ਜੀ ਜੀ।
ਹਾਂਜੀ।
ਫਿਰ ਤੁਸੀਂ ਇੱਕ ਵਾਰ ਫਿਰ ਮੁੜ ਤੋਂ ਆਏ ਹੋ ਅੱਜ ਸਹੀ ਲੈਣ, ਫਿਰ ਲੈਣ ਆਏ ਹੋ?
ਹਾਂਜੀ, ਅੱਜ ਫਿਰ ਲੈਣ ਆਇਆ।
ਸੋ ਸਾਡੇ ਪੰਜਾਬੀ ਦੀ ਮੈਨੂੰ ਲੱਗਦਾ ਕਿ ਇਹ ਆਦਤ ਹੈ ਵੀ ਜਦੋਂ ਤੱਕ ਤਾਂ ਲੱਗਦਾ ਤੁਹਾਡਾ ਸਾਹ ਠੀਕ ਹੋ ਗਿਆ, ਤੁਸੀਂ ਛੱਡਤਾ, ਉਹ ਫਿਰ ਦੁਬਾਰਾ ਤੋਂ ਕੋਰਸ ਪੂਰਾ ਨਹੀਂ ਲਿਆ। ਕਿੰਨੇ ਟਾਈਮ ਕਿਹਾ ਸੀ ਇਹਨਾਂ ਨੇ ਪਾਉਣ ਨੂੰ?
ਇਹਨਾਂ ਨੇ ਤਾਂ ਨਹੀਂ, ਇਹਨਾਂ ਨੂੰ ਭਾਜੀ ਉਹਨਾਂ ਨੂੰ ਮੈਂ ਨਹੀਂ ਦੇਖਿਆ, ਭਾਜੀ ਦੂਜੇ ਬੋਬੀ ਭਾਜੀ ਆ, ਉਹਨਾਂ ਤੋਂ ਮੈਂ ਲੈ ਕੇ ਜਾਂਦਾ ਰਿਹਾ।
ਅੱਛਾ ਅੱਛਾ, ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂਜੀ ਹਾਂਜੀ।
ਸੋ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ, ਇੱਕ ਵਾਰ ਮੁੜ ਤੋਂ ਅਸੀਂ ਅ, ਕੁੰਦਨ ਜੀ ਨਾਲ ਕੁੰਦਨ ਜੀ ਨਾਲ ਅਸੀਂ ਫੇਰ ਜੁੜਦੇ ਹਾਂ। ਭਾਜੀ ਦੇਖੋ, ਹੁਣ ਇਹਨਾਂ ਨੇ ਕਿਹਾ ਕਿ ਮੇਰੇ ਕੋਲੋਂ ਪ੍ਰੋਪਰ ਤਰੀਕੇ ਨਾਲ ਪਈ ਨਹੀਂ, ਤੇ ਫਿਰ ਉਹ ਵੀ ਕੋਈ ਫਰਕ ਰਹਿੰਦਾ?
ਦੇਖੋ, ਉਹ ਤੁਹਾਡੇ ਸਾਹਮਣੇ ਕਹਿੰਦਾ ਬੰਦੇ ਨੂੰ ਕਿਹਾ ਵੀ ਸੱਚ ਬੋਲਣਾ। ਹੁਣ ਸਰਦਾਰ ਜੀ ਆਏ ਆ, ਪਹਿਲੀ ਵਾਰ ਆਏ ਸਾਡੇ ਕੋਲ, ਇਹਨਾਂ ਦੀ ਨਬਜ ਫੜ ਕੇ ਮੈਂ ਗੱਲ ਕਹੀ ਇਹਨਾਂ ਨੂੰ ਇੱਕ, ਇਹਨਾਂ ਨੂੰ ਪੁੱਛ ਲਓ ਵੀ ਇਹ ਸੱਚ ਹੈ ਜਾਂ ਝੂਠ ਕਿਹਾ ਮੈਂ।
ਹੂੰ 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 ਚਲੋ ਅਸੀਂ ਪੁੱਛ ਪੁੱਛ ਲੈਂਦੇ ਹਾਂ। ਕੀ ਨਾਂ ਜੀ ਤੁਹਾਡਾ?
ਹਰਜੀਤ ਸਿੰਘ ਹੈ ਜੀ।
ਅੱਛਾ ਹਰਜੀਤ ਜੀ, ਕਿੱਥੋਂ ਆਏ ਹੋ ਤੁਸੀਂ?
ਮੈਂ ਲੁਧਿਆਣੇ ਤੋਂ ਜੀ।
ਅੱਛਾ, ਲੁਧਿਆਣੇ ਤੋਂ ਆਏ ਹੋ। ਕੀ ਕੀ ਪਹਿਲੀ ਵਾਰ ਆਏ ਹੋ?
ਪਹਿਲੀ ਵਾਰ ਆਇਆ ਜੀ।
ਕੀ ਨਬਜ਼ ਫੜੀ ਹੈ ਤੁਹਾਡੀ ਇਹਨਾਂ ਨੇ?
ਹਾਂ, ਨਬਜ਼ ਫੜੀ ਸੀ।
ਕੀ ਨਬਜ਼ ਫੜ ਕੇ ਕੀ ਕਿਹਾ ਇਹਨਾਂ ਨੇ, ਕੀ ਦੱਸਿਆ ਤੁਹਾਨੂੰ? ਠੀਕ ਦੱਸਿਆ? ਕੀ ਦੱਸਿਆ?
ਜ਼ੁਕਾਮ, ਜ਼ੁਕਾਮ
ਜ਼ੁਕਾਮ ਤਾਂ ਮੈਨੂੰ ਹੈ ਹੀ ਨਹੀਂ ਜੀ, ਆ ਕਹਿੰਦੇ ਜ਼ੁਕਾਮ ਆ।
ਅੱਛਾ
ਜ਼ੁਕਾਮ ਹੋਇਆ ਨੂੰ ਕਿੰਨਾ ਟਾਈਮ ਹੋਇਆ ਮੈਂ ਤੁਹਾਨੂੰ ਪੁੱਛਿਆ?
ਜ਼ੁਕਾਮ ਬਹੁਤ ਟਾਈਮ ਹੋ ਗਿਆ ਜੀ, ਪਤਾ ਹੀ ਨਹੀਂ।
ਬਸ ਉਹੀ ਨਬਜ ਨੇ ਦੱਸਿਆ, ਜ਼ੁਕਾਮ ਹੋਇਆ ਹੀ ਨਹੀਂ।
ਹੋਇਆ ਨਹੀਂ ਜੀ।
ਅੱਛਾ, ਕਿਉਂ ਜ਼ੁਕਾਮ ਜੇ ਨਾ ਹੋਵੇ ਫਿਰ ਵੀ ਦਿੱਕਤ ਹੈ ਜੀ?
ਨਹੀਂ, ਨਬਜ ਦੱਸਦੀ ਹੈ, ਝੂਠ ਥੋੜੀ ਬੋਲਦੀ ਭਾਜੀ। ਅਸੀਂ ਅੱਜ ਤੱਕ
ਨਹੀਂ, ਬਸ ਮੈਂ ਤਾਂ ਤੁਹਾਡੇ ਕੋਲ ਇਹ ਪੁੱਛ ਰਿਹਾ ਕੁੰਦਨ ਜੀ ਵੀ ਇਹ ਕਿਸੇ ਨੂੰ ਜ਼ੁਕਾਮ ਨਾ ਹੋਵੇ, ਜ਼ੁਕਾਮ ਹੋਣ ਤੇ ਤਾਂ ਗੋਲੀ ਮਾਰਦੇ ਆ ਠਾਹ ਅੰਦਰ, ਤੁਸੀਂ ਕਹਿ ਰਹੇ ਉਹਨਾਂ ਨੂੰ ਜ਼ੁਕਾਮ ਨਾ ਹੋਣ ਕਰਕੇ ਪ੍ਰੋਬਲਮ ਹੈ।
ਇਹਨਾਂ ਨੂੰ ਜ਼ੁਕਾਮ ਨਹੀਂ ਹੋਇਆ, ਇਸ ਕਰਕੇ ਇਹਨਾਂ ਨੂੰ ਸਕਿਨ ਵੀ ਸਕਿਨ ਦੀ ਵੀ ਪ੍ਰੋਬਲਮ ਹੈ, ਸਾਹ ਵੀ ਚੜ੍ਹਦਾ ਹੋਣਾ।
ਨਹੀਂ ਜੀ,
ਸਾਹ ਠੀਕ ਹੈ। ਮਤਲਬ ਜ਼ੁਕਾਮ ਹੋਣਾ ਸਾਡੇ ਸਰੀਰ ਦੀ ਇੱਕ ਪ੍ਰਕਿਰਿਆ ਹੈ।
ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਿਆ? ਅੱਛਾ।
ਪੰਦਰਾਂ ਵੀਹ ਦਿਨ ਦਾ ਜ਼ੁਕਾਮ ਹੋਣਾ ਲਾਜ਼ਮੀ ਆ, ਪਰ ਜਦ ਚੱਕਰ ਇਹ ਵੀ ਜਦ ਸਾਨੂੰ ਜ਼ੁਕਾਮ ਹੁੰਦਾ ਨਾ ਔਰ ਸਾਨੂੰ ਬੁਖਾਰ ਹੁੰਦਾ ਹੈ, ਉਸ ਟਾਈਮ ਅਸੀਂ ਟੈਬਲੇਟ ਖਾ ਲੈਂਦੇ ਆ। ਉਹ ਟੈਬਲੇਟ ਸਾਨੂੰ ਨਹੀਂ ਲੈਣੀ ਚਾਹੀਦੀ ਉਸ ਟਾਈਮ, ਕਿਉਂਕਿ ਸਾਡੇ ਸਰੀਰ ਦਾ ਇਹ ਪ੍ਰੋਸੈਸ ਹੈ। ਐਸਾ ਅਦਭੁਤ ਸਰੀਰ ਪਰਮਾਤਮਾ ਨੇ ਸਾਡਾ ਬਣਾਇਆ ਹੋਇਆ। ਹੁਣ ਤੁਸੀਂ ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਜੇ ਸਾਨੂੰ ਪਤਾ ਲੱਗ ਜਾਵੇ ਨਾ ਵੀ ਸਾਹਮਣੇ ਸਾਡਾ ਐਕਸੀਡੈਂਟ ਹੋਣੇ ਵਾਲਾ ਏ, ਤਾਂ ਸਾਡਾ ਸਰੀਰ ਸਕਿੰਟਾਂ 'ਚ ਪੋਜੀਸ਼ਨ ਲੈ ਲੈਂਦਾ। ਸਾਨੂੰ ਨੁਕਸਾਨ ਸਾਡਾ ਜਦ ਹੁੰਦਾ ਜਦ ਸਾਨੂੰ ਪਤਾ ਨਹੀਂ ਲੱਗਦਾ, ਅਚਨਚੇਤ ਕੰਮ ਹੋ ਜਾਵੇ। ਹੁਣ ਜ਼ੁਕਾਮ ਔਰ ਬੁਖਾਰ ਹੋਣਾ ਇੱਕ ਪ੍ਰਕਿਰਿਆ ਹੈ। ਇਹ ਜਿਹੜੇ ਗੰਦੇ ਟੌਕਸਿਨ ਹੁੰਦੇ ਆ, ਗੰਦੇ ਸੈੱਲ ਹੁੰਦੇ ਆ ਸਰੀਰ ਦੇ ਵਿੱਚ, ਗੰਦਾ ਰੇਸ਼ਾ ਹੁੰਦਾ ਇਕੱਠਾ ਹੋਇਆ ਵਾ। ਜ਼ੁਕਾਮ ਜਦ ਹੁੰਦਾ ਉਹ ਪਾਣੀ ਰਾਹੀਂ, ਨੱਕ ਦੇ ਪਾਣੀ ਰਾਹੀਂ, ਚਾਹੇ ਗਲੇ ਦੇ ਰੇ ਗਲੇ 'ਚ ਆਵੇ ਰੇਸ਼ਾ, ਉਹ ਬਾਹਰ ਕੱਢਦਾ ਸਰੀਰ।
ਬਲਗਮ ਰਾਹੀ।
ਹਾਂ, ਉਹ ਬਾਹਰ ਕੱਢਦਾ, ਆਪਣੇ ਆਪ ਨੂੰ ਡੀਟੌਕਸੀਫਾਈ ਕਰਦਾ। ਜਦ ਬੁਖਾਰ ਚੜ੍ਹਦਾ ਏ ਉਹ ਉਹ ਤਦ ਉਹ ਗਰਮੀ ਪੈਦਾ ਕਰਕੇ, ਸਾਡਾ ਸਰੀਰ ਹੀਟ ਪੈਦਾ ਕਰਕੇ ਗੰਦੇ ਜਿਹੜੇ ਸੈੱਲ ਹੁੰਦੇ, ਸ਼ਕ ਮਤਲਬ ਜੀਵਾਣੂ ਹੁੰਦੇ, ਉਹਨਾਂ ਨੂੰ ਬਾਹਰ ਕੱਢਦਾ ਹੈ ਪਸੀਨੇ ਰਾਹੀਂ। ਉਸ ਟਾਈਮ ਸਾਨੂੰ ਪਸੀਨਾ ਲੈਣਾ ਚਾਹੀਦਾ ਜਦ ਸਾਨੂੰ ਬੁਖਾਰ ਹੋਵੇ, ਫਿਰ ਉਹ ਸਾਰੇ ਸਰੀਰ ਦੇ ਰੋਮ ਖੁੱਲ੍ਹ ਜਾਂਦੇ ਆ ਅਤੇ ਬਾਹਰ ਆ ਜਾਂਦਾ ਹੈ। ਪਰ ਅਸੀਂ ਟੈਬਲੇਟ ਖਾ ਕੇ ਉਹਨੂੰ ਉੱਥੇ ਹੀ ਪ੍ਰੋਸੈਸ ਨੂੰ ਰੋਕ ਦਿੰਦੇ ਆ ਅਤੇ ਉਹ ਗਾਹਾਂ ਜਾ ਕੇ ਬੜੇ ਰੋਗ ਦਾ ਕਾਰਨ ਬਣ ਜਾਂਦਾ।
ਅੱਛਾ, ਕੀ ਤੁਸੀਂ ਕੀ ਸਰ ਤੁਸੀਂ ਕੀ ਪ੍ਰੋਬਲਮ ਕੀ ਲੈ ਕੇ ਆਏ ਹੋ ਤੁਸੀਂ ਇੱਥੇ?
ਸ਼ੂਗਰ ਹੈ ਜੀ।
ਅੱਛਾ, ਸ਼ੂਗਰ ਸ਼ੂਗਰ ਨੂੰ ਲੈ ਕੇ ਆਏ ਹੋ।
ਹਾਂ, ਸ਼ੂਗਰ ਮੈਨੂੰ ਹੈਗੀ ਜੀ ਵੀਹ ਪੱਚੀ ਸਾਲ ਤੋਂ ਜੀ।
ਕਿੰਨੇ ਟਾਈਮ ਤੋਂ ਸ਼ੂਗਰ ਹੈ? ਵੀਹ ਪੱਚੀ ਸਾਲ ਤੋਂ। ਗੋਲੀ ਵਗੈਰਾ ਖਾਂਦੇ ਹੋਵੋਗੇ ਤੁਸੀਂ?
ਗੋਲੀ, ਹਾਂ ਜੀ, ਗੋਲੀਆਂ ਖਾਂਦੇ।
ਅੱਛਾ, ਤੇ ਫਿਰ ਇਹਨਾਂ ਕੋਲ ਕੀ ਉਮੀਦ ਲੈ ਕੇ ਆਏ ਹੋ?
ਉਹੀ ਲੈਣਾ ਸੀਗਾ ਵੀ ਦਵਾਈ, ਚਲੋ ਦੇਖ ਲੈਂਦੇ।
ਅੱਛਾ ਅੱਛਾ, ਤੁਹਾਨੂੰ ਜੀ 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 ਤੁਹਾਨੂੰ ਕਿ ਅੱਛਾ, ਵੀਡੀਓ ਦੇਖੀ ਸੀ, ਕਿਸੇ ਹੋਰ ਕੋਲੋਂ ਪੁੱਛਿਆ ਕਰਿਆ ਵੀ ਹੋਇਆ, ਸਿੱਧੀ ਆ ਗਈ?
ਵੀਡੀਓ ਦੇਖੀ ਸੀ। ਨਹੀਂ, ਸਿੱਧੀ।
ਅੱਛਾ, ਵੀਡੀਓ ਦੇਖ ਕੇ ਸਿੱਧਾ ਆ ਗਏ।
ਹਾਂ, ਸਿੱਧੇ।
ਅੱਛਾ, ਸ਼ੂਗਰ ਨੂੰ ਵੀ ਕੋਈ ਫਰਕ ਪੈਂਦਾ ਜੀ? ਸ਼ੂਗਰ, ਬੀਪੀ, ਥਾਇਰਾਇਡ ਤੁਸੀਂ ਕਹਿ ਰਹੇ ਹੋ?
ਮੈਂ ਤੁਹਾਨੂੰ ਦੱਸਦਾ ਸ਼ੂਗਰ ਸ਼ੂਗਰ ਕਿਉਂ ਹੋਈ ਬੰਦੇ ਨੂੰ, ਕਿਉਂਕਿ ਬੰਦੇ ਦੇ ਸਰੀਰ ਦਾ ਜਿਹੜਾ ਅਗਨੀ ਤੱਤਵ ਹੈ ਉਹ ਇਨਬੈਲੈਂਸ ਹੋ ਗਿਆ ਹੈ। ਸਰੀਰ 'ਚ ਆ, ਪਰ ਉਹ ਇਨਬੈਲੈਂਸ ਹੋ ਗਈ, ਉਹਨੇ ਆਪਣੀ ਜਗ੍ਹਾ ਛੱਡਤੀ, ਸਥਾਨਾਂਤਰਨ ਹੋ ਗਿਆ। ਉਹਨੂੰ ਵਾਪਸ ਉਸੇ ਜਗ੍ਹਾ 'ਤੇ ਲੈ ਕੇ ਆਉਣਾ। ਅਤੇ ਜਿਹੜਾ ਵੀ ਹੁਣ ਅਸੀਂ ਕੁਛ ਵੀ ਚੀਜ਼ ਅਸੀਂ ਖਾਂਦੇ ਆ, ਕਾਰਬੋਹਾਈਡਰੇਟ ਅਸੀਂ ਲੈਂਦੇ ਆ ਸਰੀਰ ਨੂੰ ਤਾਕਤ ਦੇਣੇ ਖਾਤਰ, ਉਹ ਸਰੀਰ 'ਚ ਜਾ ਕੇ ਗਲੂਕੋਸ ਬਣਦਾ ਹੈ। ਔਰ ਗਲੂਕੋਸ ਜੇ ਤਾਂ ਉਹ ਲੱਗ ਗਿਆ ਟਿਕਾਣੇ ਹੈ ਨਾ, ਅਸੀਂ ਕੋਈ ਬਰਨ ਕਰਤਾ ਉਹਨੂੰ ਕੁਛ ਐਕਸਰਸਾਈਜ਼ ਜਾਂ ਕੁਛ ਕਰਕੇ ਤਾਂ ਸਹੀ ਆ, ਨਹੀਂ ਬਰਨ ਕੀਤਾ ਤਾਂ ਉਹ ਗਲੂਕੋਸ ਹੈ ਜਿਹੜੇ ਸਾਡੇ ਚਰਬੀ 'ਚ ਤਬਦੀਲ ਹੋ ਕੇ ਸਾਡੀ ਬਲੋਕੇਜ ਦਾ ਕਾਰਨ ਬਣ ਜਾਂਦਾ ਹੈ।
ਓਕੇ
ਇਸ ਕਰਕੇ ਸ਼ੂਗਰ ਹੁੰਦੀ ਆ। ਹੁਣ ਜਿਹੜੇ ਬੰਦੇ ਹੁਣ ਸ਼ੂਗਰ ਦੇ ਤਾਂ ਸਾਡੇ ਕੋਲ ਹਜ਼ਾਰਾਂ ਹੀ ਪੇਸ਼ੈਂਟ ਹੈ। ਇਨਸੂਲਿਨ ਡੇਢ ਜਾਂ ਦੋ ਮਹੀਨੇ 'ਚ ਬੰਦ ਹੋ ਜਾਂਦੀ ਹੈ ਬੰਦੇ ਦੀ। ਪੱਚੀ ਪੱਚੀ ਕ੍ਰੀਟਨਾਈਨ ਸਾਡੇ ਕੋਲ ਨੋਰਮਲ ਹੋਇਆ, ਕਹਿਣੇ ਦੀ ਬਹੁਤ ਬੜੀ ਗੱਲ ਆ ਭਾਜੀ ਪੱਚੀ ਕ੍ਰੀਟਨਾਈਨ, ਪਰ ਪੰਦਰਾਂ ਚੌਦਾਂ ਪੰਦਰਾਂ ਪਰ ਜਾ ਕੇ ਬੰਦੇ ਦੀ ਕਿਡਨੀ ਖਤਮ ਹੀ ਹੋ ਜਾਂਦੀ ਆ, ਖਤਮ ਹੋ ਜਾਂਦਾ ਬੰਦਾ ਵੀ ਖਤਮ ਹੋ ਜਾਂਦਾ, ਮਤਲਬ ਡਾਇਲਸਿਸ ਡਾਇਲਸਿਸ 'ਤੇ ਆ ਜਾਂਦਾ ਉਹ। ਲੇਕਿਨ ਆਪਣੇ ਕੋਲ ਆ ਕੇ ਠੀਕ ਹੋਏ, ਕਿਉਂਕਿ ਤਕਨੀਕ ਹੈ ਗੁਰਦੇ ਨੂੰ ਕਿਸ ਤਰ੍ਹਾਂ ਰਿਪੇਅਰ ਕਰਨਾ ਔਰ ਤੁਸੀਂ ਆਪਣੇ ਆਪ ਕਰਨਾ ਰਿਪੇਅਰ, ਉਹ ਇੱਕ ਤਕਨੀਕ ਹੈ। ਜਦ ਤੱਕ ਤੁਸੀਂ ਮੇਰੇ ਕੋਲ ਆਉਂਗੇ ਨਹੀਂ, ਹੁਣ ਤੁਸੀਂ ਮਾਰਕੀਟ 'ਚ ਤੇ ਹੀ ਚੱਕ ਚੱਕ ਕੇ ਆਰਡਰ ਲਈ ਜਾਓਗੇ ਹੈ ਨਾ, ਔਨਲਾਈਨ ਤਾਂ ਤੁਹਾਨੂੰ ਪਤਾ ਹੀ ਹੈ ਕਿੰਨਾ ਕੁਛ ਅਸਲੀ ਵਿਕਦਾ, ਕਿੰਨਾ ਕੁਛ ਨਕਲੀ ਵਿਕਦਾ। ਲੇਕਿਨ ਹਾਂ, ਐਮਾਜ਼ੋਨ 'ਤੇ ਐਮਾਜ਼ੋਨ 'ਤੇ ਨੈਬੀ ਸ਼ਕਤੀ ਅੰਮ੍ਰਿਤ ਪਾ ਕੇ ਤੁਸੀਂ ਓਰੀਜਨਲ ਮੰਗਵਾ ਸਕਦੇ ਹੋ। ਉੱਥੇ ਪੰਦਰਾਂ ਸੌ ਸਮਥਿੰਗ ਰੇਟ ਹੈ, ਵਿਦ ਕੋਰੀਅਰ ਸਾਰਾ ਕੁਛ ਪਾ ਕੇ, ਬਿੱਲ ਬਿੱਲ ਪਾ ਕੇ ਹੈ ਨਾ।
ਅਤੇ ਇਹ ਗੱਲ ਹੈ ਕਿ ਆਪਣੇ ਸਰੀਰ ਵਾਸਤੇ ਦੇਖੋ, ਬਚਾਓ, ਚੰਗੀ ਤਰ੍ਹਾਂ ਪੜ੍ਹੋ, ਤਕਨੀਕ ਨਾਲ ਵਰਤੋ ਕੋਈ ਵੀ ਮੈਡੀਸਿਨ ਆਪਣੇ ਸਰੀਰ ਵਾਸਤੇ ਜਿਹੜੀ ਤੁਸੀਂ ਵਰਤਣੀ ਆ। ਸਾਡਾ ਕੋਈ ਐਲੋਪੈਥੀ ਨਾਲ ਜਾਂ ਕਿਸੇ ਨਾਲ ਜਾਂ ਕਾਪੀ ਕਰਨ ਵਾਲਾ ਕੋਈ ਝਗੜਾ ਨਹੀਂ ਹੈਗਾ। ਝਗੜਾ ਮੁੱਦਾ ਇਹ ਹੈ ਵੀ ਤੁਹਾਡਾ ਸਰੀਰ ਨਾ ਠੀਕ ਹੋਣਾ ਚਾਹੀਦਾ ਔਰ ਉਹ ਅੱਛੀ ਤਕਨੀਕ ਵਰਤਣੇ ਨਾਲ ਹੀ ਠੀਕ ਹੋਣਾ ਹੈ, ਬਿਨਾਂ ਚੀਰ ਫਾੜ ਤੋਂ। ਅਗਰ ਤੁਹਾਨੂੰ ਕਿਸੇ ਨੇ ਹਾਰਟ 'ਚ ਸਟੰਟ ਪਾਣੇ ਨੂੰ ਕਹਿ ਤਿਆ ਵਾ ਜਾਂ ਤੁਹਾਡੇ ਸਟੰਟ ਪੈਣੇ ਆ ਜਾਂ ਤੁਹਾਨੂੰ ਹਾਰਟ ਦੀ ਬਲੋਕੇਜ ਜਾਂ ਹਾਰਟ ਪ੍ਰੋਬਲਮ ਹੈ, ਤਾਂ ਇੱਕ ਵਾਰੀ ਸਾਡੇ ਕੋਲ ਜ਼ਰੂਰ ਆ ਜਿਓ ਘਨੌਲੀ ਬੈਰੀਅਰ 'ਤੇ। ਅਗਰ ਤੁਹਾਨੂੰ ਗੋਡੇ ਬਦਲਣੇ ਨੂੰ ਕਹਿ ਦਿੱਤਾ ਕਿਸੇ ਨੇ ਵੀ ਤੁਹਾਡੇ ਗੋਡੇ ਰਿਪਲੇਸ ਹੋਣੇ ਆ, ਤਾਂ ਇੱਕ ਵਾਰੀ ਜ਼ਰੂਰ ਆ ਜਿਓ, ਤੁਹਾਨੂੰ ਲੋੜ ਨਹੀਂ ਪੈਣੀ ਰਿਪਲੇਸ ਕਰਾਉਣ ਦੀ। ਜੇ ਕਿਸੇ ਨੂੰ ਡਾਇਲਸਿਸ ਹੁੰਦੀ ਆ, ਕਿਸੇ ਨੂੰ ਸ਼ੂਗਰ ਇਨਸੂਲਿਨ ਲੱਗਦੀ ਹੈ ਧੁੰਨੀ ਦੇ ਵਿੱਚ, ਤਾਂ ਤੁਹਾਨੂੰ ਘਬਰਾਣੇ ਦੀ ਲੋੜ ਨਹੀਂ ਹੈਗੀ। ਇੱਕ ਵਾਰੀ ਆ ਜਿਓ ਜ਼ਰੂਰ, ਨੱਬੇ ਦਿਨ ਬਾਅਦ ਮੇਰੇ ਨਾਲ ਗੱਲ ਕਰਿਓ ਵੀ ਕਿਵੇਂ ਆ, ਮੇਰੇ ਹਿਸਾਬ ਨਾਲ ਚੱਲ ਕੇ। ਅਸੀਂ ਕਿਸੇ ਨੂੰ ਬਾਹਰ 'ਤੇ ਕੋਈ ਦਵਾਈ ਨਹੀਂ ਲਿਖਦੇ, ਨਾ ਕਿਸੇ ਨੂੰ ਕੋਈ ਟੈਸਟ ਲਿਖੇ ਅੱਜ ਤੱਕ, M R I, C T scan, ਫਲਾਣਾ ਢਿਮਕਾ ਯੇ ਵੋ। ਤੁਸੀਂ ਆਪਣੀ ਮਰਜ਼ੀ ਨਾਲ ਕਰਵਾ ਕੇ ਲਿਆਂਦੇ ਆ, ਮੈਂ ਤਾਂ ਦੇਖਦਾ ਤੱਕ ਨਹੀਂ ਹੈਗਾ। ਕਈ ਬੰਦਿਆਂ ਨੂੰ ਪਤਾ ਹੈ ਜਿਹੜੇ ਮੈਨੂੰ ਜਾਣਦੇ ਆ, ਜਿਨ੍ਹਾਂ ਨੇ ਮੈਨੂੰ ਦਿਖਾਏ ਵੀ ਆ, ਅਸੀਂ ਨਹੀਂ ਦੇਖਦੇ, ਨਾ ਸਾਨੂੰ ਲੋੜ ਹੈ। ਇਹ ਇੱਕ ਸਾਇੰਸ ਹੈ, ਇੱਕ ਕੈਲਕੂਲੇਸ਼ਨ ਹੈ ਮੈਥ ਦੀ, ਉਹ ਕੈਲਕੂਲੇਸ਼ਨ 'ਚ ਸਾਡੇ ਸਰੀਰ ਦੀ ਵੰਡ ਹੋ ਗਈ ਵੀ ਆ। ਅਸੀਂ ਤਾਂ ਤੱਤਾਂ 'ਤੇ ਕੰਮ ਕਰਦੇ ਆ, ਗੱਲ ਤੱਤਾਂ ਦੀ ਆ। ਪੰਜ ਤੱਤਾਂ ਦੇ ਇਨਬੈਲੈਂਸ ਹੋਣੇ ਦੇ ਨਾਲ ਤੁਹਾਨੂੰ ਪ੍ਰੋਬਲਮ ਆਈ ਆ, ਔਰ ਜਿਹੜਾ ਤੁਹਾਡੇ ਪੰਜ ਤੱਤਾਂ ਨੂੰ ਬੈਲੈਂਸ ਵਿੱਚ ਲੈ ਕੇ ਆ ਜਾਵੇ। ਜੇ ਕੋਈ ਮੈਂਟਲ ਹੈ, ਜਿਹਨੂੰ ਕੱਪੜੇ ਪਾਣੇ ਦਾ ਨਹੀਂ ਪਤਾ, ਜਿਹਨੂੰ ਇੰਨ ਇੰਨਾ ਨਹੀਂ ਪਤਾ, ਅਠਾਈ ਅਠਾਈ ਸਾਲ ਦੇ, ਤੀਹ ਤੀਹ ਸਾਲ ਦੇ ਹੋ ਗਏ, ਕੱਪੜੇ ਪਾਣੇ ਦਾ ਨਹੀਂ ਤਾਂ ਪਤਾ ਜਿਨ੍ਹਾਂ ਨੂੰ ਆਪਣੇ ਸਰੀਰ ਦਾ ਵੀ ਅਸੀਂ ਨੰਗੇ ਆ ਜਾਂ ਸਾਨੂੰ ਠੰਡ ਲੱਗਦੀ ਹੈ ਕਿ ਸਾਨੂੰ ਗਰਮੀ ਲੱਗਦੀ ਆ, ਹੈਂ, ਸੜਕਾਂ 'ਤੇ ਨੰਗੇ ਤੁਰੇ ਜਾਂਦੇ ਤੇ ਉਹ ਲੋਕ ਵੀ ਹੋਸ਼ ਦੇ ਵਿੱਚ ਆ ਗਏ, ਠੀਕ ਹੋ ਗਏ। ਜਿਹੜੇ ਡਿਪਰੈਸ਼ਨ 'ਚ ਬੈਠੇ ਤੇ ਕਈ ਸਾਲਾਂ ਤੋਂ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ ਆਪਣੇ ਸਰੀਰ ਨਾਲ ਕੋਈ ਲੈਣਾ ਦੇਣਾ ਨਹੀਂ ਤਾਂ ਹੈਗਾ, ਡਿਪਰੈਸ਼ਨ 'ਚ ਚਲ ਗਏ ਤੇ ਹੈ ਨਾ, ਉਹ ਵੀ ਨੋਰਮਲ ਹੋ ਗਏ। ਉਹ ਕਿਹੜੇ ਤੱਤ ਕਰਕੇ ਉਹ ਪ੍ਰੋਬਲਮ ਹੁੰਦੀ ਹੈ, ਮੈਂਟਲੀ ਅਪਸੈਟ, ਸਰਵਾਈਕਲ, ਮਾਈਗ੍ਰੇਨ, ਅੱਧਾ ਸਿਰ ਦਰਦ ਵਗੈਰਾ, ਉਹ ਵੀ ਤੁਹਾਨੂੰ ਅਸੀਂ ਦੱਸਦੇ ਆ ਅਤੇ ਤੁਹਾਨੂੰ ਪੰਤਾਲੀ ਮਿੰਟ ਦੇ ਵਿੱਚ ਤੁਹਾਨੂੰ ਰਿਜ਼ਲਟ ਵੀ ਦਿੰਦੇ ਆ। ਅਸੀਂ ਕੁਛ ਨਾ ਕੁਛ ਰਿਜ਼ਲਟ ਦਿੰਦੇ ਆ ਹਰ ਬੰਦੇ ਨੂੰ, ਪਰ ਟਾਈਮ ਤੁਹਾਡੇ ਕੋਲ ਹੋਣਾ ਚਾਹੀਦਾ। ਇੱਥੇ ਆ ਕੇ ਲੜਨਾ ਨਹੀਂ ਹੈਗਾ ਵੀ ਪਹਿਲਾਂ ਸਾਡਾ ਨੰਬਰ ਲਾਓ, ਸਾਨੂੰ ਟਾਈਮ ਦਿਓ, ਠੀਕ ਹੈ ਨਾ। ਆਪਣੀ ਤਾਂ ਇਹ ਪ੍ਰੋਬਲਮ ਹੈ, ਚਾਹੇ ਤੁਸੀਂ ਇਹਨੂੰ ਪ੍ਰੋਬਲਮ ਸਮਝ ਲਓ, ਕੁਛ ਵੀ ਕਹਿ ਲਓ, ਤੁਹਾਨੂੰ ਇੱਕ ਵਾਰੀ ਮਤਲਬ ਦਮ ਲੈਣਾ ਹੀ ਪੈਣਾ। ਇੱਕ ਬੰਦੇ ਨਾਲ ਗੱਲ ਕਰਨੇ ਨੂੰ ਕਈ ਵਾਰੀ ਘੰਟਾ ਵੀ ਲੱਗ ਜਾਂਦਾ ਸਾਨੂੰ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਜਿਹੜਾ ਅਗਰ ਕੋਈ ਬੰਦਾ ਇੱਥੇ ਆ ਕੇ ਆਪਣੀ ਕਿਸੇ ਵੀ ਪ੍ਰੋਬਲਮ ਦਾ ਰਿਜ਼ਲਟ ਲੈਣਾ ਚਾਹੁੰਦਾ ਹੈ, ਪੰਤਾਲੀ ਮਿੰਟਾਂ ਦੇ ਵਿੱਚ ਤੁਸੀਂ ਉਹਨੂੰ ਰਿਜ਼ਲਟ ਦਿਓਗੇ।
ਜਿਹੜੀ ਉਹਦੇ ਤੱਤ ਦੀ ਪ੍ਰੋਬਲਮ ਹੈ, ਉਹਨੂੰ ਫੀਲ ਹੁੰਦਾ ਬੰਦੇ ਨੂੰ ਵੀ ਮੈਨੂੰ ਹੋਇਆ। ਤੁਸੀਂ ਥੋੜ੍ਹਾ ਲੇਟ ਆਏ ਆ, ਤੁਹਾਤੇ ਪਹਿਲਾਂ ਕੰਨਾਂ 'ਤੇ ਸੁਣਦਾ ਨਹੀਂ ਤਾਂ ਕਿਸੇ ਨੂੰ। ਉਹਨੂੰ ਵੀਹ ਮਿੰਟ ਦੇ ਵਿੱਚ ਦਸ ਪਰਸੈਂਟ ਉਹਨਾਂ ਨੂੰ ਫਰਕ ਪਿਆ ਕੰਨਾਂ ਨੂੰ, ਮਤਲਬ ਜਿਹੜੀ ਅਸੀਂ ਉਹ ਤਕਨੀਕ ਦਿੱਤੀ ਆ ਉਹਨੂੰ ਕੰਨਾਂ ਵਾਸਤੇ, ਔਰ ਧੁੰਨੀ 'ਚ ਦਵਾਈ ਵੀ ਪਾਈ ਆ। ਸੋ ਇਹ ਆ ਕਿਉਂਕਿ ਧੁੰਨੀ ਨਾਲ ਸਾਰੇ ਸਰੀਰ ਦੀਆਂ ਨਾੜੀਆਂ ਜੁੜੀਆਂ ਮੈਂ ਬਹੱਤਰ ਹਜ਼ਾਰ ਅੱਠ ਸੌ ਚੌਂਹਠ ਨਾੜੀਆਂ ਦਾ ਗੁੱਛਾ ਇਹ। ਸਾਡੀ ਪੈਦਾਇਸ਼ ਇਹ ਧੁੰਨੀ ਤੋਂ ਹੋਈ ਆ। ਦੋ ਢਾਈ ਕਿੱਲੋ ਦਾ ਬੱਚਾ ਤਿਆਰ ਹੋ ਜਾਂਦਾ ਨੌ ਮਹੀਨੇ ਦੇ ਵਿੱਚ, ਹੈ ਨਾ, ਧੁੰਨ ਤੋਂ ਧੁੰਨੀ ਨਾਲੇ ਖੁਰਾਕ ਚੱਲਦੀ। ਇੱਕਦਮ ਜਦੋਂ ਉਹ ਬਾਹਰ ਆਉਂਦਾ ਮਾਂ ਦੀ ਕੁੱਖ ਚੋਂ ਤਾਂ ਉਹ ਰੋਣ ਲੱਗ ਜਾਂਦਾ, ਕਿਉਂਕਿ ਆਕਸੀਜਨ ਜਦੇ ਉਹਦਾ ਸਾਹ ਸਾਂਭ ਲੈਂਦੀ ਆ, ਉਹਦਾ ਸਾਹ ਚਾਲੂ ਹੋ ਜਾਂਦਾ ਹੈ, ਰੋਮ ਫਟਦੇ ਉਹਦੇ, ਇਸ ਕਰਕੇ ਉਹ ਰੋਂਦਾ ਹੈ।
ਜੀ ਜੀ
ਪਹਿਲਾਂ ਧੁੰਨੀ ਨਾਲ ਚੱਲਦਾ ਤਾਂ ਉਹ ਚੁੱਪਚਾਪ ਅੰਦਰ ਕਦੇ ਇੱਧਰ ਕਦੇ ਉੱਧਰ ਹੋਈ ਜਾਂਦਾ, ਹੈ ਨਾ, ਮੂਵਮੈਂਟ ਹੋਈ ਜਾਂਦੀ ਆ।
ਜੀ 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 ਜੀ
ਤੋ ਧੁੰਨੀ ਸਾਡੇ ਸਰੀਰ ਦੀ ਜੜ੍ਹ ਹੈ। ਆਪਣੀ ਧੁੰਨੀ ਵਿੱਚ ਦਵਾਈ ਪਾਓ, ਪੰਜ ਤੱਤਾਂ ਨੂੰ ਬੈਲੈਂਸ 'ਚ ਲਿਆਓ ਅਤੇ ਸਰੀਰ ਨੂੰ ਤੰਦਰੁਸਤ ਬਣਾਓ, ਕਿਸੇ ਨਾਲ ਧੋਖਾ ਨਾ ਹੋਵੇ। ਮੈਂ ਇਸ ਕਰਕੇ ਅੱਜ ਇਹਨਾਂ ਨੂੰ ਕਿਹਾ ਹੈ ਕਿ ਤੁਸੀਂ ਆਓ, ਆਪਾਂ ਲੋਕਾਂ ਨੂੰ ਦੱਸੀਏ ਵੀ ਇਹ ਧੋਖਾ ਹੋ ਰਿਹਾ ਔਨਲਾਈਨ, ਇੱਕ ਨਾਲ ਇੱਕ ਫਰੀ ਦਾ, ਇਸ ਤੋਂ ਬਚੋ।
ਠੀਕ ਹੈ ਜੀ। ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਹੋਏ ਸਨ ਨਾਭੀ ਸ਼ਕਤੀ ਅੰਮ੍ਰਿਤ ਦੇ ਜਿਹੜੇ ਪ੍ਰਬੰਧਕ ਹੈਗੇ ਨੇ, ਔਰ ਜਿਨ੍ਹਾਂ ਦਾ ਕਹਿਣਾ ਹੈ ਕਿ ਅਗਰ ਇਸ ਵੇਲੇ ਕਿਸੇ ਨੂੰ ਕੋਈ ਫਰਕ ਨਹੀਂ ਪੈ ਰਿਹਾ ਤਾਂ ਹੋ ਸਕਦਾ ਹੈ ਜਿਹੜਾ ਤੁਸੀਂ ਤੇਲ ਹੈਗਾ ਆਨਲਾਈਨ ਆਰਡਰ ਕੀਤਾ, ਅਗਰ ਤੁਸੀਂ ਬਗੈਰ ਐਮਾਜ਼ੋਨ ਤੋਂ ਆਰਡਰ ਕੀਤਾ ਹੈ, ਇਹਨਾਂ ਦੀ ਵੀਡੀਓ ਦੇ ਉੱਤੇ ਕੋਈ ਹੋਰ ਨੰਬਰ ਲਗਾ ਕੇ, ਉਹ ਉਹਦੇ ਵਿੱਚ ਮੈਂ ਵੀ ਹੁੰਨਾ ਤੇ ਉਹ ਮੇਰੇ ਚੈਨਲ ਦੇ ਉੱਤੇ ਜਿਹੜੀ ਉਹ ਵੀਡੀਓ ਪੈਂਦੀ ਹੈ, ਤੇ ਮੈਂ ਤੁਹਾਨੂੰ ਸਾਵਧਾਨ ਕਰ ਰਿਹਾ, ਮੈਂ ਤੁਹਾਨੂੰ ਬਚਾ ਕਰਨ ਬਾਬਤ ਕਹਿ ਰਿਹਾ ਕਿ ਅਗਰ ਕੋਈ ਵੀਡੀਓ ਤੁਸੀਂ ਦੇਖਦੇ ਹੋ ਜਿਸ ਦੇ ਉੱਤੇ ਹਕੀਕਤ ਟੀਵੀ ਚੈਨਲ ਦਾ ਜਿਹੜਾ ਵੀਡੀਓ ਹੈਗੀ ਹੈ ਔਰ ਉਹਦੇ ਉੱਤੇ ਕੁੰਦਨ ਸਿੰਘ ਧੀਮਾਨ ਹੋਰੇ ਵੀ ਨਜ਼ਰ ਆ ਰਹੇ ਨੇ, ਪਰ ਉਹਨਾਂ ਦੇ ਨੰਬਰ ਕੋਈ ਹੋਰ ਦੇ ਰਹੇ ਨੇ, ਉਹਨਾਂ ਤੋਂ ਜ਼ਰਾ ਬਚਣ ਦੀ ਇਸ ਵੇਲੇ ਜ਼ਰੂਰਤ ਹੈ। ਫਿਲਹਾਲ ਇਹ ਟੈਸਟ ਕਰਦੇ ਹਾਂ ਤੇ ਅਗਲੀ ਵੀਡੀਓ 'ਚ ਵੀ ਦੱਸਾਂਗੇ ਕਿ ਇਹਨੇ ਪੰਜ ਸੱਤ ਦਸ ਮਿੰਟ ਬਾਅਦ, ਜਿਵੇਂ ਕਿ ਕੁੰਦਨ ਸਿੰਘ ਧੀਮਾਨ ਕਹਿੰਦੇ ਨੇ, ਕੀ ਫਰਕ ਪਾਇਆ। ਫਿਲਹਾਲ ਇਹ ਵੀਡੀਓ ਮੈਨੂੰ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।